ਡੰਕੀ ਰੂਟ ਦੇ ਜ਼ਰੀਏ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਉਹ ਅਮਰੀਕਾ, ਕੈਨੇਡਾ ਜਾਂਦੇ ਨੇ, ਲੇਕਿਨ ਹੁਣ donald trump ਦੀ ਸਰਕਾਰ ਤੋਂ ਬਾਅਦ ਜਿਵੇਂ ਹੀ ਅਮਰੀਕੀ ਫੌਜ ਦੇ ਜਹਾਜ਼ 'ਚ ਉਹਨਾਂ ਨੂੰ ਵਾਪਸ ਅੰਮ੍ਰਿਤਸਰ ਭੇਜਿਆ ਗਿਆ, ਭਾਰਤ ਭੇਜਿਆ ਗਿਆ, ਤਾਂ ਬਹੁਤ ਸਾਰੇ ਸਵਾਲ ਉੱਠਣ ਲੱਗ ਪਏ। ਸਵਾਲ ਇਹ ਵੀ ਉੱਠਣ ਲੱਗ ਪਏ ਕਿ ਬਹੁਤ ਸਾਰੇ ਪੰਜਾਬੀ ਅਜਿਹੇ ਨੇ ਜਿਹੜੇ ਉੱਥੇ ਜਾ ਕੇ ਅਸਾਈਲਮ ਅਪਲਾਈ ਕਰਦੇ ਨੇ, ਕਹਿੰਦੇ ਨੇ ਕਿ ਸਾਨੂੰ ਪੰਜਾਬ 'ਚ ਖਤਰਾ ਹੈ, ਦੇਸ਼ ਤੋਂ ਖਤਰਾ ਹੈ ਔਰ ਸਾਨੂੰ ਅਸਾਈਲਮ ਦਿੱਤੀ ਜਾਵੇ। ਔਰ ਬਹੁਤ ਸਾਰੀਆਂ ਚਰਚਾਵਾਂ ਚੱਲਦੀਆਂ ਨੇ ਕਿ ਸਰਦਾਰ Simranjit Singh Mann ਹੋਰਾਂ ਦੀ ਪਾਰਟੀ ਸਭ ਤੋਂ ਜ਼ਿਆਦਾ ਅਸਾਈਲਮ ਪ੍ਰੋਵਾਈਡ ਕਰਵਾਉਂਦੀ ਹੈ, ਚਿੱਠੀ ਜਿਹੜੀ ਹੈ ਉਹਨਾਂ ਵੱਲੋਂ ਕੱਢੀ ਜਾਂਦੀ ਹੈ। ਕਿਸ ਤਰੀਕੇ ਨਾਲ ਇਹ ਪੂਰਾ ਪ੍ਰੋਗਰਾਮ ਰਹਿੰਦਾ ਹੈ ਜਾਂ ਕਿਸ ਤਰੀਕੇ ਨਾਲ ਇਹ ਸਾਰਾ ਕੁਝ ਰਹਿੰਦਾ ਹੈ, ਗੱਲਬਾਤ ਕਰਾਂਗੇ ਸਰਦਾਰ Simranjit Singh Mann ਹੋਰਾਂ ਨਾਲ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਚਿੱਠੀ ਦਿੰਨੇ ਹੈ ਜਿਹੜੇ ਸਿੱਖ ਹੈ, ਕਿਉਂ ਕਰਕੇ ਸਿੱਖ ਸਟੇਟਲੈਸ ਹੈ। ਹਿੰਦੂਆਂ ਦਾ ਮੁਲਕ ਇੰਡੀਆ ਹੈ, ਮੁਸਲਮਾਨਾਂ ਦਾ ਪਾਕਿਸਤਾਨ ਦਾ ਹੈ, ਤੇ ਉੱਥੇ ਨਾ ਹਿੰਦੂ ਦੇ ਉੱਤੇ ਇੱਥੇ ਨਾ ਪਾਕਿਸਤਾਨ ਦੇ ਉੱਤੇ ਜ਼ਬਰ ਹੁੰਦਾ ਹੈ ਉਹਨਾਂ ਦੇ ਵਸਿੰਦਿਆਂ ਦਾ, ਤੇ ਸਿੱਖਾਂ ਦੇ ਉੱਤੇ ਬਹੁਤ ਜ਼ਬਰ ਹੁੰਦਾ ਹੈ। ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਫੌਜਾਂ ਚਾੜ੍ਹਤੀਆਂ, ਫਿਰ ਰਾਜੀਵ ਗਾਂਧੀ ਨੇ ਨਸਲਕੁਸ਼ੀ ਕੀਤੀ। ਹੁਣ ਕੱਲ੍ਹ ਦੀ ਹੋਈ ਗੱਲ ਕਰੀਏ, ਰਿਸ਼ੀਕੇਸ਼ ਦੇ ਵਿੱਚ ਜਿੱਥੇ ਬੀਜੇਪੀ ਆਰਐਸਐਸ ਸਰਕਾਰ ਹੈ, ਉੱਥੇ ਇੱਕ ਸਿੱਖ ਦੀ ਦੁਕਾਨ ਬਿਲਕੁਲ ਬਰਬਾਦ ਕਰਤੀ, ਉਹਦੀ ਦਾੜ੍ਹੀ ਪੱਟਤੀ, ਉਹਦਾ ਸਾਫਾ ਲਾਹਤਾ। ਹੁਣ ਜਿਹੜਾ ਅਸੀਂ ਦਸਤਾਵੇਜ਼ ਬਣਾਉਂਦੇ ਹਾਂ ਉਹ ਤਿੰਨ ਸੌ ਸਫ਼ਿਆਂ ਦਾ ਹੋ ਗਿਆ, ਤੇ ਇਹ ਰਿਸ਼ੀਕੇਸ਼ ਦਾ ਵੀ ਇਨਸੀਡੈਂਟ ਵਿੱਚ ਪਾ ਦਿੱਤਾ ਗਿਆ ਕਿ ਸਾਡੇ ਉੱਤੇ ਅੱਜ ਵੀ ਜ਼ਬਰ ਹੋ ਰਿਹਾ। ਤੇ ਜਿਹੜੇ ਇਹ ਕੈਨੇਡਾ ਦੇ ਵਿੱਚ ਟਰੂਡੋ ਸਾਹਿਬ ਨੇ ਕਿਹਾ ਕਿ ਇੰਡੀਆ ਨੇ ਇੱਥੋਂ ਦੇ ਸਿੱਖ ਮਰਵਾਏ ਹੈ, ਉਹ ਵੀ ਵਿੱਚ ਗਿਆ ਹੈਗਾ। ਤੇ ਤੁਹਾਨੂੰ ਪਤਾ ਹੈ ਕਿ ਪੰਨੂ ਦੇ ਉੱਤੇ ਅਟੈਕ ਕੀਤਾ ਹੈ ਜਿਹੜਾ ਨਿਊਯਾਰਕ ਯੂ ਐਸ ਏ ਦੇ ਵਿੱਚ ਸੀਗਾ, ਉਹ ਬਿਲਕੁਲ ਸਾਬਤ ਹੋ ਗਿਆ ਕਿ ਇੰਡੀਆ ਨੇ ਉੱਥੇ ਬਦਮਾਸ਼ ਭੇਜੇ ਸੀਗੇ ਕਿ ਉਹਨੂੰ ਮਾਰ ਦਿੱਤਾ ਜਾਵੇ। ਉਹਨਾਂ ਦੇ ਵਿੱਚੋਂ ਇੱਕ ਗੁਪਤਾ ਫੜ ਕੇ ਜੇਲ੍ਹ ਦੇ ਵਿੱਚ ਵੀ ਹੈ ਅਮਰੀਕਾ 'ਚ, ਤੇ ਇੰਡੀਅਨ ਗਵਰਨਮੈਂਟ ਮੰਨ ਗਈ ਹੈ ਕਿ ਹਾਂ ਇੱਕ ਜਾਦਵ ਸੀਗਾ ਰੌ ਦਾ ਬੰਦਾ ਜਿਹੜਾ ਇਹ ਸਾਰਾ ਕੁਝ ਕਰਦਾ ਸੀ। ਪਰ ਰੌ ਤਾਂ ਬਹੁਤ, ਯਾਦਵ ਤਾਂ ਬਹੁਤ ਛੋਟਾ ਜਿਹਾ ਬੰਦਾ ਹੈ। ਇਹ ਸਾਰਾ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਹੋਮ ਮਿਨਿਸਟਰ ਤੱਕ, ਐਕਸਟਰਨਲ ਅਫੇਅਰਸ ਮਿਨਿਸਟਰ ਤੱਕ, ਫਿਰ ਡਿਫੈਂਸ ਮਿਨਿਸਟਰ ਤੱਕ, ਫਿਰ ਜਿਹੜੇ ਡੋਇਲ ਹੈ ਸਿਕਿਉਰਿਟੀ ਐਡਵਾਈਜ਼ਰ, ਫਿਰ ਰੌ ਦਾ ਮੁਖੀ ਸਿਨਹਾ ਹੈਗਾ, ਸਾਬਕਾ ਰੌ ਦਾ ਮੁਖੀ ਗੁਪਤ ਇਹ
ਗੋਇਲ।
ਗੋਇਲ ਹੈ, ਇਹ ਸਾਰਿਆਂ ਨੇ ਇਹ ਸਕੀਮਾਂ ਬਣਾਈਆਂ ਕਿ ਸਿੱਖ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਹੈ, ਉਹਨਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਹੀ ਮਾਰ ਦਈਏ। ਤੇ ਇਹ ਮੋਦੀ ਸਾਹਿਬ ਸ਼ੇਖੀ ਮਾਰਦੇ ਸੀ कि पहले तो हम दस्तावेज ये सिखों के खिलाफ वो मुल्क में भेज देते थे जहां ये शरण लेते थे, पर अब हम सीधा उनको कर देते हैं। ਸੋ
ਤੁਸੀਂ ਤੁਹਾਡੀ ਪਾਰਟੀ ਹੁਣ ਤੱਕ ਕਿੰਨੇ ਮੁੰਡੇ ਕੁੜੀਆਂ ਨੂੰ ਦੀ ਚਿੱਠੀ ਜਿਹੜੀ ਕਰ ਚੁੱਕੀ ਹੈ ਜਾਂ ਤੁਹਾਡੇ ਕੋਲ ਕਿੰਨੇ ਮੁੰਡੇ ਕੁੜੀਆਂ ਆਏ ਨੇ ਜਿਹੜੇ?
ਜਿੰਨੇ ਆਏ ਹੈ ਜੀ, ਜਿੰਨਾ ਇਹ ਉਹਨਾਂ ਦੀਆਂ ਸਿਫਾਰਸ਼ਾਂ ਸਾਡੇ ਜਥੇਦਾਰਾਂ ਨੇ ਕੀਤੀਆਂ ਹੈਗੀਆਂ, ਜਿਹੜੇ ਉਹਨਾਂ ਦੇ ਪੇਰੈਂਟਸ ਨੇ ਕੀਤੀਆਂ, ਉਹਨਾਂ ਦਾ ਦੇਖ ਕੇ ਕਿ ਇਹਨਾਂ ਦੇ ਉੱਤੇ ਜ਼ਬਰ ਹੋਇਆ ਹੈ, ਇਹਨਾਂ ਦੇ ਉੱਤੇ ਟੌਰਚਰ ਹੋਇਆ ਹੈ, ਮੇਰੇ ਉੱਤੇ ਟੌਰਚਰ ਹੋਇਆ ਹੈਗਾ, ਤਾਂ ਮੇਰਾ ਮਤਲਬ ਹੈ ਉਹਨਾਂ ਨੂੰ ਚਿੱਠੀ ਦਿੱਤੀ ਜਾਂਦੀ ਹੈ।
ਇਹ ਕੋਈ ਫੀਸ ਵੀ ਹੁੰਦੀ ਹੈ ਚਿੱਠੀ ਦੀ ਕਿ ਇੰਨੇ ਪੈਸੇ ਲਵਾਂਗੇ, ਤੁਹਾਨੂੰ ਚਿੱਠੀ ਦੇ ਦਾਂਗੇ?
ਜਿੰਨਾ ਕੋਈ ਦੇਣਾ ਚਾਹੁੰਦਾ ਹੈ ਉਨਾ ਅਸੀਂ ਲੈ ਲੈਂਦੇ ਹਾਂ ਪਾਰਟੀ ਚਲਾਉਣ ਨੂੰ। ਜਿਵੇਂ ਤੁਹਾਡੀ ਨੈਟ ਇਸ਼ਤਿਹਾਰਬਾਜ਼ੀ ਕਰਦੀ ਹੈ ਤੇ ਪੈਸੇ ਲੈਂਦੀ ਹੈ, ਪੈਸੇ ਤੋਂ ਬਗੈਰ ਨਹੀਂ ਕੁਝ ਵੀ ਹੁੰਦਾ। Money makes the mare go run, ਅੰਗਰੇਜ਼ੀ ਦੀ ਕਹਾਵਤ ਹੈ ਕਿ ਘੋੜੀ ਜੇ ਭੱਜੂਗੀ ਤੇ ਪੈਸੇ ਨਾਲ ਹੀ ਭੱਜੂਗੀ।
ਵੱਧ ਤੋਂ ਵੱਧ ਹੁਣ ਤੱਕ ਕਿੰਨੇ ਪੈਸੇ ਇੱਕ ਬੰਦੇ ਨੇ ਦਿੱਤੇ ਨੇ ਜੇ ਕਿਸੇ ਨੇ ਅਸਾਈਲਮ ਲਈ ਹੈ ਤੇ?
ਨਹੀਂ, ਜ਼ਿਆਦਾ ਤਾਂ ਨਹੀਂ ਕੋਈ ਦਿੱਤੇ ਇਹ ਜ਼ਿਆਦਾ, ਇਹ ਕਦੇ ਤੀਹ ਕਦੇ ਪੰਜਾਹ ਦੇ ਦਿੰਦੇ ਆ ਕੋਈ।
ਤੀਹ ਲੱਖ ਰੁਪਏ,
ਨਹੀਂ ਨਹੀਂ, ਹਜ਼ਾਰ, ਪੰਜਾਹ ਹਜ਼ਾਰ।
ਪੰਜਾਹ ਹਜ਼ਾਰ। ਇੱਕ ਚਿੱਠੀ ਤੁਸੀਂ ਕੱਢਦੇ ਹੋ ਉਹਦੇ ਪੰਜਾਹ ਹਜ਼ਾਰ ਜਾਂ ਤੀਹ
ਹਾਂ, ਤੀਹ। ਨਹੀਂ ਨਹੀਂ, ਜੇ ਉਹ ਦਊਗਾ ਆਪੇ ਦੇ ਦਊਗਾ।
ਜੇ ਦੇਣਾ ਚਾਹੇਗਾ ਤੇ।
ਹਾਂ ਹਾਂ,
ਔਰ ਇਹਦਾ ਕ੍ਰਾਈਟੇਰੀਆ ਕੀ ਹੁੰਦਾ ਹੈ ਕਿ ਕਿਵੇਂ?
ਇਹਦਾ ਚਿੜ ਕਾਹਦੀ ਹੈ ਤੁਹਾਨੂੰ ਕਿ ਇਹ ਇਹ ਚਿੱਠੀ ਜਾਂਦੀ ਹੈ ਜਦੋਂ ਜ਼ਬਰ ਤਾਂ ਇੰਡੀਆ ਕਰ ਰਿਹਾ ਹੈਗਾ ਤੇ ਮੇਰੇ ਉੱਤੇ ਕੇਸ ਨਾ ਕਰ ਦਿੰਦੀ ਗਵਰਨਮੈਂਟ ਆਫ ਇੰਡੀਆ। ਸਾਰੇ ਕਾਂਗਰਸ ਚਾਹੁੰਦੀ ਹੈ ਮੇਰੇ ਤੇ ਕੇਸ ਕਰਨਾ, ਇਹ ਚਾਹੁੰਦਾ ਹੈ, ਤੇ ਮੈਂ ਤਾਂ ਸਾਰੇ ਪੋਲ ਖੋਲ੍ਹਤੇ ਇੰਡੀਆ ਦੇ ਵਿੱਚ ਜੋ ਜ਼ਬਰ।
ਲੇਕਿਨ ਇਹ ਇਲਜ਼ਾਮ ਇਹ ਲੱਗਦਾ, ਕਹਿੰਦੇ ਕਿ ਟਰੈਵਲ ਏਜੰਟ ਜਿਹੜੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਲੈ ਲੈਂਦੇ ਆ ਡੰਕੀ ਰੂਟ ਦੇ ਜ਼ਰੀਏ, ਉਸ ਤੋਂ ਬਾਅਦ ਉਹ ਇਹ ਕਹਿੰਦੇ ਕਿ ਅਸੀਂ Simranjit Singh Mann ਹੋਰਾਂ ਤੋਂ ਤੁਹਾਨੂੰ ਉੱਥੋਂ ਅਸਾਈਲਮ ਦਵਾ ਦਾਂਗੇ, ਅਸੀਂ ਤੁਹਾਨੂੰ ਉੱਥੇ ਤੁਹਾਡਾ ਰਹਿਣ ਦਾ ਸਾਰਾ ਸਿਸਟਮ ਕਰਾ ਦਾਂਗੇ, ਸਾਡੇ ਵਕੀਲ ਉੱਥੇ ਲੜਨਗੇ, Simranjit Singh Mann ਹੋਰਾਂ ਦੀ ਪਾਰਟੀ ਉੱਥੇ ਵਕੀਲ ਹਾਇਰ ਕਰਕੇ ਦੇਗੀ।
ਹੂੰ ਹੂੰ
ਇਸ ਕਰਕੇ ਉਹ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਲੈ ਲੈਂਦੇ ਆ।
ਨਹੀਂ ਜੀ ਨਹੀਂ, ਅਸੀਂ ਟਰੈਵਲ ਏਜੰਟ ਦੇ ਨਾਲ ਕੋਈ ਤਅੱਲੁਕ ਨਹੀਂ ਰੱਖਿਆ। ਇਹਦਾ ਸਬੂਤ ਦਿਓ ਤਾਂ ਅਸੀਂ ਦੱਸਾਂਗੇ। ਅਸੀਂ ਟਰੈਵਲ ਏਜੰਟ ਨੂੰ ਕਾਹਨੂੰ ਜਾਣਾ? ਅਸੀਂ ਕੋਈ ਇਹ ਵਪਾਰੀ ਥੋੜ੍ਹੀ ਹੈ। ਅਸੀਂ ਇੱਕ ਪੋਲੀਟੀਕਲ ਪਾਰਟੀ ਹੈ ਸਿੱਖਾਂ ਦੀ, ਜਿਹੜੀ ਖਾਲਿਸਤਾਨ ਮੰਗਦੀ ਹੈ, ਇੱਕ ਸਟੇਟ ਮੰਗਦੀ ਹੈ, ਨਿਊਕਲੀਅਰ ਪਾਕਿਸਤਾਨ ਜਿਹਦੇ ਕੋਲੇ ਹਥਿਆਰ ਹੈਗੇ ਹੈ, ਇੰਡੀਆ, ਹਿੰਦੂ ਇੰਡੀਆ ਤੇ ਕਮਿਊਨਿਸਟ ਚਾਈਨਾ। ਇਹਦੇ ਵਿੱਚ ਅਸੀਂ ਮੰਗਦੇ ਹਾਂ ਕਿ ਸਾਡਾ ਇੱਕ ਅਲੱਗਾ ਖਿੱਤਾ ਹੋਣਾ ਚਾਹੀਦਾ ਹੈ ਜਿਹੜਾ ਸਾਨੂੰ ਇਹ ਅਠਾਰਾਂ ਸੌ ਛਿਆਲੀ ਦੀ ਜਿਹੜੀ ਟ੍ਰੀਟੀ ਹੋਈ ਸੀਗੀ ਅੰਗਰੇਜ਼ਾਂ ਦੇ ਨਾਲ, ਉਹਨਾਂ ਨੇ ਕਿਹਾ ਸੀਗਾ ਕਿ ਤੁਹਾਡੀ ਬਾਦਸ਼ਾਹੀ ਸੋਵਰੇਨਿਟੀ ਰਿਸਟੋਰ ਕੀਤੀ ਜਾਊਗੀ ਜਦੋਂ ਦਲੀਪ ਸਿੰਘ ਦੀ ਉਮਰ ਅਠਾਰਾਂ ਸਾਲ ਦੀ ਹੋ ਗਈ ਸੀ, ਹੋ ਹੋਊਗੀ। ਪਰ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਮੁਸਲਮਾਨਾਂ ਦਾ ਰਾਜ ਅਠਾਰਾਂ ਸੌ ਸਤਵੰਜਾ ਦਾ ਜਿਹੜਾ ਗਦਰ ਹੋਇਆ ਉਦੋਂ ਭੰਗ ਕਰ ਦਿੱਤਾ ਸੀਗਾ, ਤੇ ਹਿੰਦੂਆਂ ਦਾ ਤਾਂ ਰਾਜ ਕਦੇ ਹੋਇਆ ਹੀ ਨਹੀਂ ਸਿਵਾਏ ਯੋਧਿਆਂ ਦਾ। ਉਹਨਾਂ ਨੂੰ ਤਾਂ ਮੁਲਕ ਦੇਤੇ, ਪਰ ਜਿਨ੍ਹਾਂ ਨਾਲ ਟ੍ਰੀਟੀ ਸੰਧੀ ਦੇ ਵਿੱਚ ਲਿਖਿਆ ਹੈ ਕਿ ਜਦੋਂ ਤੁਹਾਡਾ ਮਹਾਰਾਜਾ ਉਮਰ ਤਾਂ ਹੋ ਜਾਊਗਾ, ਤੁਹਾਡੀ ਜਿਹੜੀ ਇਹ ਮੁਅੱਤਲ ਕੀਤੀ ਹੈ ਬਾਦਸ਼ਾਹੀ, ਇਹਨੂੰ ਸੁਰਜੀਤ ਕੀਤਾ ਜਾਊਗਾ।
ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਪਾਰਟੀ ਕਿਸੇ ਟਰੈਵਲ ਏਜੰਟ ਨਾਲ ਨਹੀਂ ਹੈ?
ਨਾ, ਨਹੀਂ ਆ ਨਹੀਂ ਜੀ, ਅਸੀਂ ਇਹ ਗੰਦੇ ਬੰਦੇ ਥੋੜ੍ਹੀ ਆ ਯਾਰ, ਇਹ ਇੱਜ਼ਤਦਾਰ ਆਦਮੀ ਹੈ, ਸਾਰੇ ਇੱਜ਼ਤ ਕਰਦੇ ਆ ਸਾਡੀ।
ਕੋਈ ਟਰੈਵਲ ਏਜੰਟ ਨਾਲ ਨਹੀਂ ਹੈ ਕਿ ਜਿਹੜਾ ਤੀਹ ਲੱਖ ਚਾਲੀ ਲੱਖ ਮੰਗੇ ਜਾਣਗੇ?
ਹਾਂ,
ਤੁਸੀਂ ਤੁਹਾਡੇ ਕੋਲ ਕਿਵੇਂ ਆਂਦਾ ਕੋਈ ਕਿ ਮੈਨੂੰ ਅਸਾਈਲਮ ਦਿੱਤੀ ਜਾਵੇ? ਤੁਹਾਡਾ ਕ੍ਰਾਈਟੇਰੀਆ ਕੀ ਹੁੰਦਾ ਹੈ ਕਿ
ਸਾਡਾ ਜਥੇਦਾਰ ਹੁੰਦਾ ਜੀ, ਜਥੇਦਾਰ ਦੇ ਕੋਲੇ ਆਉਂਦੇ ਆ ਲੋਕ ਤੇ ਉਹਨੂੰ ਚਿੱਠੀ ਦੇ ਦਈਦੀ ਹੈ ਵੈਰੀਫਾਈ ਕਰਕੇ ਕਿ ਇਹ ਸਿੱਖ ਹੈ।
ਹਾਂ
ਹੁਣ ਜਿੰਨੇ ਵੀ ਬੰਦੇ ਆਏ ਹੈ ਅਮਰੀਕਾ ਤੋਂ ਅੰਮ੍ਰਿਤਸਰ, ਉਹ ਤਾਂ ਮੋਨੇ ਘੋਨੇ ਸੀਗੇ, ਉਹਨਾਂ ਚੋਂ ਤਾਂ ਸਿੱਖ ਤਾਂ ਕੋਈ ਹੈ ਹੀ ਨਹੀਂ ਸੀਗਾ। ਸਾਡੀ ਪਰ ਉਹ ਸਿੰਘ ਹੋਣਗੇ ਜੀ, ਐਂ ਤਾਂ ਰਾਜਨਾਥ ਸਿੰਘ ਵੀ ਸਿੰਘ ਹੈ, ਹੁਣ ਉਹ ਸਿੱਖ ਹੈ।
ਮਨੇ ਸਿੰਘ ਸੀਗੇ ਬਹੁਤ ਸਾਰੇ, ਕੋਈ ਗੁਰਵੀਰ ਸਿੰਘ ਸੀ। ਹਾਂ, ਨਹੀਂ ਜਿਹੜੇ ਪੰਜਾਬ ਨਾਲ ਤਾਲੁਕ ਰੱਖਦੇ ਸੀ, ਪੂਰੇ ਪੂਰੇ ਕੇਸਧਾਰੀ ਨਹੀਂ ਸੀਗੇ।
ਜਿਹੜਾ ਡਿਫੈਂਸ ਨਹੀਂ, ਜਿਹੜਾ ਡਿਫੈਂਸ ਮਿਨਿਸਟਰ ਨਹੀਂ, ਜਿਹੜਾ ਡਿਫੈਂਸ ਮਿਨਿਸਟਰ ਤੁਹਾਡਾ ਹੈ ਉਹਦਾ ਨਾਮ ਰਾਜਨਾਥ ਸਿੰਘ ਹੈ, ਉਹ ਕੀ ਸਿੱਖ ਹੈ? ਹੁਣ ਘੋਨੇ ਮੋਨੇ ਆ ਜਾਣ, ਉਹਨਾਂ ਨੂੰ ਸਿੱਖ ਕੌਣ ਕਹੂਗਾ? ਅਸਾਈਲਮ ਤਾਂ ਉਹਨਾਂ ਨੂੰ ਮਿਲਦੀ ਹੈ ਜਿਹੜੇ ਸਟੇਟਲੈਸ ਪੀਪਲ ਹੋਣ, ਜਿਵੇਂ ਰੋਹਿੰਗਿਆ ਹੈਗੇ ਹੈ, ਜਿਵੇਂ ਹੁਣ ਬੰਗਲਾਦੇਸ਼ ਤੋਂ ਆ ਰਹੇ ਹੈ, ਇਹੋ ਜਿਹੇ ਬੰਦਿਆਂ ਨੂੰ ਅਸਾਈਲਮ ਮਿਲਿਆ ਕਰਦੀ ਹੈ, ਐਵੇਂ ਨਹੀਂ ਮਿਲਦੀ ਹੁੰਦੀ।
ਨਹੀਂ, ਲੇਕਿਨ ਇਲਜ਼ਾਮ ਇਹ ਵੀ ਲੱਗਦਾ ਕਿ ਬਹੁਤ ਸਾਰੇ ਇਸ ਚੀਜ਼ ਦਾ ਫਾਇਦਾ ਚੁੱਕਦੇ ਆ ਕਿ ਅਸੀਂ ਅਮਰੀਕਾ ਜਾਵਾਂਗੇ, ਦੋ ਨੰਬਰ 'ਚ ਜਾਵਾਂਗੇ, ਸਾਡੇ ਕੋਲ ਪੂਰੇ ਕਾਗਜ਼ਾਤ ਨਹੀਂ ਹੋਣਗੇ, ਲੇਕਿਨ ਅਸੀਂ ਇਹ ਕਹਿ ਦਾਂਗੇ ਕਿ ਸਾਨੂੰ ਪੰਜਾਬ 'ਚ ਖਤਰਾ ਹੈ, ਸਾਨੂੰ ਇਸ ਗੱਲ ਤੋਂ ਖਤਰਾ ਹੈ, ਅਸੀਂ ਇਸ ਗੱਲ ਤੋਂ ਖਤਰਾ ਹੈ ਔਰ ਅਸੀਂ ਚਿੱਠੀ ਜਿਹੜੀ ਆ ਮਾਨ ਸਾਹਿਬ ਕੋਲ ਲੈ ਲਾਂਗੇ।
ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਉਹ ਕਹਿੰਦੇ ਆ ਕਿ ਉੱਥੇ ਸਾਨੂੰ ਨੌਕਰੀ ਨਹੀਂ ਮਿਲਦੀ ਹੈਗੀ, ਅਸੀਂ ਨੌਕਰੀ ਲੈਣ ਆਏ ਹਾਂ।
ਹਾਂ,
ਇਕਨੋਮਿਕ ਗਰਾਊਂਡਸ ਦੇ ਉੱਤੇ ਅਸਾਈਲਮ ਨਹੀਂ ਮਿਲਦੀ ਭਾਈ ਸਾਹਿਬ। ਤੇ ਐਡਾ ਵੱਡਾ ਦਸਤਾਵੇਜ਼ ਸਾਡੇ ਕੋਲੇ ਹੈਗਾ ਇੱਕ ਇੱਕ ਚੀਜ਼ ਦਾ, ਜਿਹੜੇ ਸਿੱਖ ਇੰਡੀਆ ਨੇ ਮਾਰੇ ਹੈ, ਹੁਣ ਵੀ ਮਾਰ ਰਹੇ ਹੈ। ਆਹ ਤੁਹਾਨੂੰ ਰਿਸ਼ੀਕੇਸ਼ ਦਾ ਤਾਂ ਦੱਸਤਾ, ਪੀਲੀਭੀਤ ਦੇ ਵਿੱਚ ਤਿੰਨ ਸਿੱਖ ਮਾਰਤੇ ਹੋਣੇ, ਤਾਂ ਮੇਰਾ ਮਤਲਬ ਇਹਦਾ ਕੌਣ ਦਊਗਾ ਕੁਛ? ਤੇ ਚੌਦਾਂ ਸਾਲ ਤੋਂ ਇਲੈਕਸ਼ਨ ਨਹੀਂ ਕਰਾਏ ਸਾਡੀ ਪਾਰਲੀਮੈਂਟ ਦੇ, ਐਸਜੀਪੀਸੀ ਦੇ, ਜਿਹੜੀ ਕਾਨੂੰਨ ਦੇ ਰਾਹੀਂ ਉੱਨੀ ਸੌ ਪੱਚੀ ਦੇ ਵਿੱਚ ਸਥਾਪਿਤ ਹੋਈ ਸੀਗੀ ਤੇ ਜਿੱਥੇ ਬੀਬੀਆਂ ਨੂੰ ਵੀ ਹੱਕ ਦਿੱਤਾ ਗਿਆ ਸੀ, ਉਹ ਵੋਟ ਪਾ ਸਕਦੇ ਸੀ। ਉੱਨੀ ਸੌ ਪੱਚੀ ਦੇ ਵਿੱਚ ਅਮਰੀਕਾ, ਯੂਰਪ, ਕੈਨੇਡਾ ਸਾਰੇ ਪਾਸੇ ਬੀਬੀਆਂ ਤਾਂ ਸੜਕਾਂ ਤੇ ਸੀਗਾ ਕਿ ਸਾਨੂੰ ਵੋਟ ਦਿਓ।
ਪਰ ਮਾਨ ਸਾਹਿਬ, ਮੇਰਾ ਮੇਰਾ ਸਵਾਲ ਇਹ ਸੀਗਾ,
ਨਾ, ਮੈਂ ਤੁਹਾਡਾ ਸਵਾਲ ਦਾ ਜਵਾਬ ਦੇ ਰਿਹਾ ਸਾਰਾ ਕੁਝ।
ਕਿ ਅਸੀਂ ਸਟੇਟਲੈਸ ਪੀਪਲ ਹੈ, ਉਸ ਕਰਕੇ ਸਾਨੂੰ ਪਨਾਹ ਦੇ ਦਿੰਦੇ ਹੈ।
ਨਹੀਂ, ਤੁਸੀਂ ਵੈਰੀਫਾਈ ਕਿਵੇਂ ਕਰਦੇ ਹੋ? ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਉਹ ਕਹਿੰਦੇ ਕਿ ਅਸੀਂ ਤਾਂ ਇਹ ਪੂਰਾ ਬਣਾਇਆ ਹੀ ਇਸ ਤਰੀਕੇ ਨਾਲ ਹੋਇਆ ਹੈ ਕਿ ਕਹਿ ਦਾਂਗੇ ਕਿ ਸਾਡੀ ਲੜਾਈ ਹੋ ਗਈ, ਸਾਨੂੰ ਉਹ ਮਾਰ ਦੇਗਾ, ਸਾਨੂੰ ਇਹ ਕਰ ਦੇਗਾ, ਇਸ ਕਰਕੇ।
ਉਹਦੇ ਨਾਲ ਨਹੀਂ ਮਿਲਦੀ ਨਾ, ਉਹ ਵਾਪਸ ਆਉਂਦੇ ਆ। ਜਿਵੇਂ ਜਿਵੇਂ
ਤੁਸੀਂ ਤੁਹਾਡਾ ਤੁਹਾਡਾ ਮੈਂ ਉਹੀ ਪੁੱਛ ਰਿਹਾ, ਤੁਹਾਡੀ ਪਾਰਟੀ ਦਾ ਕੀ ਕ੍ਰਾਈਟੇਰੀਆ? ਤੁਸੀਂ ਵਕੀਲ ਹਾਇਰ ਕਰਕੇ ਦਿੰਦੇ ਹੋ?
ਮੈਂ ਨਹੀਂ ਨਹੀਂ, ਅਸੀਂ ਕਿਉਂ ਕਰਕੇ ਦਈਏ ਜੀ?
ਵਕੀਲ
ਇਹ ਉਹ ਆਪ ਹੀ ਕਰਦੇ ਆ, ਵਕੀਲ ਕਰਦੇ ਆ ਆਪ।
ਉੱਥੇ ਫੋਰਨ ਚ, ਅਮਰੀਕਾ ਜਾਂ ਤੋਂ ਵਕੀਲ
ਮੇਰੀ ਚਿੱਠੀ ਜੇ ਦੇ ਦੇਣ ਤੇ ਆਪੇ ਜੱਜ ਇਹ ਪਨਾਹ ਦੇ ਦਿੰਦੇ ਆ।
ਜਿਹੜੀ ਤਿੰਨ ਸੌ ਪੰਨਿਆਂ ਦੀ ਤੁਸੀਂ ਚਿੱਠੀ ਕਹਿ ਰਹੇ ਹੋ, ਉਸ ਤਿੰਨ ਸੌ ਪੰਨਿਆਂ ਦੀ ਚਿੱਠੀ 'ਚ ਕੀ ਲਿਖਿਆ ਹੁੰਦਾ?
ਹਾਂ, ਸਾਰਾ ਕੁਝ ਜਿਹੜਾ ਹਿੰਦੁਸਤਾਨ ਨੇ ਜ਼ਬਰ ਕੀਤਾ ਸਾਡੇ ਉੱਤੇ, ਸਾਰਾ ਕੁਝ ਲਿਖਿਆ।
ਹਾਂ,
ਹੁਣ ਦੱਸਿਆ ਤਾਂ ਹੈ, ਜਿਹੜਾ ਪਰਸੋਂ ਚੌਥੇ ਰਿਸ਼ੀਕੇਸ਼ ਦੇ ਵਿੱਚ ਬੀਜੇਪੀ ਦੀ ਸਟੇਟ ਦੇ ਵਿੱਚ ਸਿੱਖ ਦੁਕਾਨਦਾਰ ਦਾ ਸਾਰਾ ਲੁੱਟ ਗਿਆ, ਉਹਨੂੰ ਸਾਫਾ ਲਾ ਤਾਂ ਉਹਨੂੰ ਇਹ ਮਰਿਆ ਹੋਇਆ ਛੱਡ ਗਏ, ਉਹ ਵੀ ਵਿੱਚ ਹੈ ਅਸਲ।
ਅੱਛਾ, ਇੱਕ ਚੀਜ਼ ਹੋਰ ਕਲੀਅਰ ਕਰੋ, ਜਿਹੜੀ ਤੁਹਾਡੀ ਚਿੱਠੀ ਹੈ ਉਹ ਸਿਰਫ ਗੁਰੂ ਸਿੱਖ ਜਿਹੜੇ ਪੂਰੀ ਮਰਿਆਦਾ ਦੇ ਵਿੱਚ ਨੇ ਉਹਨਾਂ ਵਾਸਤੇ ਹੈ ਜਾਂ ਕੋਈ ਵੀ ਕੋਈ ਹਿੰਦੂ ਜਾਵੇ ਜਾਂ ਜੇ ਜੇ ਜਸਵਿੰਦਰ ਸਿੰਘ ਹੈ ਲੇਕਿਨ ਉਹਨੇ ਕਲੀਨ ਸ਼ੇਵ ਹੈ ਜਾਂ ਹਲਕੀ ਦਾੜੀ ਰੱਖੀ ਹੈ, ਕਿ ਉਹ ਵੀ ਅਸਾਈਲਮ ਲੈ ਸਕਦਾ ਹੈ?
ਹਾਂ ਬਿਲਕੁਲ ਨਹੀਂ, ਹਿੰਦੂ ਮੈਂ ਤੁਹਾਨੂੰ ਦੱਸਿਆ ਨਹੀਂ, ਫਿਰ ਉਹ ਹਿੰਦੂ ਬਣੂਗਾ, ਉਹ ਸਿੱਖ ਨਹੀਂ ਹੋਊਗਾ।
ਅੱਛਾ
ਮੇਰਾ ਮਤਲਬ ਸਿੱਖ ਦਾ ਚਿਹਰਾ ਹੋਣਾ ਚਾਹੀਦਾ ਹੈ, ਉਸ ਨੂੰ ਅਸਾਈਲਮ ਉਹ ਦਿੰਦੇ ਹੈ। ਕਿਉਂ ਕਰਕੇ ਜਿਹੜਾ ਇੰਡੀਆ ਹੈ ਉਹ ਕਹਿੰਦੇ ਹੈ ਇੱਥੇ ਹਿੰਦੂਆਂ ਦੇ ਖਿਲਾਫ ਜ਼ਬਰ ਨਹੀਂ ਹੁੰਦਾ, ਪਾਕਿਸਤਾਨ ਦੇ ਵਿੱਚ ਮੁਸਲਮਾਨ ਦੇ ਖਿਲਾਫ ਜ਼ਬਰ ਨਹੀਂ ਹੁੰਦਾ, ਪਰ ਜ਼ਬਰ ਹੁੰਦਾ ਸਿੱਖ ਦੇ ਉੱਤੇ ਜਿਹੜਾ ਸਟੇਟਲੈਸ ਹੈ। ਤੇ ਸਾਡੀ ਮੰਗ ਹੈ ਕਿ ਇਹ ਅਮਰੀਕਾ ਸਾਡੀ ਰੱਖਿਆ ਕਰੇ, ਜਿਵੇਂ ਕੁਰਦ ਲੋਕਾਂ ਦੀ ਕਰ ਰਿਹਾ ਹੈ ਇਰਾਕ ਈਰਾਨ ਦੇ ਵਿੱਚ। ਤੇ ਤੁਹਾਨੂੰ ਪਤਾ ਹੋਣਾ ਚਾਹੀਦਾ, ਕਿਸੇ ਨੂੰ ਨਹੀਂ ਪਤਾ ਕਿ ਜਿਹੜਾ ਅਮਰੀਕਾ ਦਾ ਫੌਜ ਦਾ ਹਵਾਈ ਜਹਾਜ਼ ਅੰਮ੍ਰਿਤਸਰ ਆਇਆ ਹੈ, ਉਹ ਸਿਰਫ ਇਹਨਾਂ ਨੂੰ ਉਤਾਰਨ ਨਹੀਂ ਆਇਆ, ਉਸ ਨੇ ਸਾਰਾ Iraq, Iran, Afghanistan, Pakistan, India 'ਚ ਚਾਰਟਰ ਕੀਤੀ ਹੈ ਕੈਮਰਿਆਂ ਦੇ ਉੱਤੇ ਕਿ ਇੱਥੇ ਕਿੰਨੀ ਫੌਜ ਹੈ, ਕਿਹੋ ਜਿਹੇ ਦਰਿਆ ਹੈ, ਕਿਹੋ ਜਿਹੀਆਂ ਨਦੀਆਂ, ਸਾਰਾ ਕੁਛ ਠੀਕ ਹੈ। ਇਹ ਸੈਟਲਾਈਟ ਤੋਂ ਵੀ ਹੋ ਸਕਦਾ ਹੈ। ਤੇ ਜਿਹੜੇ ਅੱਜ ਹਵਾਈ ਜਹਾਜ਼ ਬਣੇ ਹੋਏ ਹੈ ਸਟੈਲਥ, ਉਹ ਵੀ ਰੇਡਾਰ ਨੂੰ ਨਹੀਂ ਦਿਖਾਈ ਦਿੰਦੇ, ਉਹ ਵੀ ਕਰ ਸਕਦੇ ਆ। ਪਰ ਜਿਹੜਾ ਇਹ ਹੌਲੀ ਚੱਲਦਾ ਹਵਾਈ ਜਹਾਜ਼, ਉਹ ਸਾਰਾ ਕੁਝ ਬਹੁਤ ਅੱਛੀ ਤਰ੍ਹਾਂ ਚਾਰਟਰ ਕਰੀ ਜਾਂਦਾ ਹੈਗਾ।
ਅੱਛਾ, ਇੱਕ ਚੀਜ਼ ਹੋਰ ਹੈ, ਜਿਹੜਾ ਟਰੰਪ ਨੇ ਹੁਣੇ ਫੈਸਲਾ ਲਿੱਤਾ ਵਾਪਸ ਭੇਜਣ ਦਾ, ਬਹੁਤ ਸਾਰੇ ਮੁੰਡੇ ਅਜਿਹੇ ਵੀ ਹੋਣੇ ਆ ਜਿਨ੍ਹਾਂ ਦੀ ਤੁਹਾਡੀ ਚਿੱਠੀ ਲੱਗੀ ਹੋਏਗੀ ਅਸਾਈਲਮ ਦੀ, ਉਹਨਾਂ ਨੂੰ ਵੀ ਖਤਰਾ ਹੈ, ਉਹ ਵੀ ਵਾਪਸ ਆ ਸਕਣਗੇ?
ਹਾਂ ਨਹੀਂ, ਉਹਨਾਂ ਨੂੰ ਉਹਨਾਂ ਨੂੰ ਕਾਹਦਾ ਖਤਰਾ? ਉਹ ਤਾਂ ਹਾਂ, ਉਹਨਾਂ ਨੂੰ ਤਾਂ ਉਦੋਂ ਹੀ ਜਾਂਦੇ ਹੀ ਮਿਲ ਜਾਂਦਾ ਇਹ, ਉਹਨਾਂ ਨੂੰ ਕਾਹਦਾ ਖਤਰਾ?
ਉਹ ਵੀ ਉਹਨਾਂ ਦੇ ਕੇਸ ਚੱਲਦੇ ਪਏ। ਹਾਂ,
ਜਦੋਂ ਉਹਨਾਂ ਤੇ ਜ਼ਬਰ ਹੋ ਰਿਹਾ ਹੈ, ਮੇਰਾ ਲਿਖਿਆ ਹੁੰਦਾ ਹੈ ਪਾਰਟੀ ਦਾ, ਤੇ ਫਿਰ ਉਹਨਾਂ ਨੂੰ ਤਾਂ ਅਸਾਈਲਮ ਦਿੱਤੀ ਜਾਂਦੀ ਹੈ ਇੱਕਦਮ। ਕੈਨੇਡਾ 'ਚ ਵੀ ਦਿੱਤੀ ਜਾਂਦੀ ਹੈ, ਯੂਰਪ 'ਚ ਵੀ ਦਿੱਤੀ ਜਾਂਦੀ ਹੈ।
ਕੋਈ ਮੁਲਕ ਮੈਨੂੰ ਗਿਣਾ ਦਿਓ, ਆਸਟ੍ਰੇਲੀਆ, ਨਿਊਜ਼ੀਲੈਂਡ, ਕਿੱਥੇ, ਜਾਪਾਨ ਤੱਕ ਵੀ ਮਿਲ ਜਾਂਦੀ ਹੈ। ਹੋਰ ਦੱਸੋ।
ਹੁਣ ਤੱਕ ਕਿੰਨੇ ਤੁਸੀਂ ਮੁੰਡੇ ਕੁੜੀਆਂ ਭੇਜ ਚੁੱਕੇ ਹੋ?
ਇਹ ਮੇਰੇ ਕੋਲ ਰਿਕਾਰਡ ਨਹੀਂ ਗਾ, ਉਹ ਰਿਕਾਰਡ ਦੇਖ ਲਿਓ ਆ ਕੇ।
ਹਜ਼ਾਰਾਂ 'ਚ ਹੋਏਗਾ।
ਇਹ ਨਹੀਂ ਮੈਨੂੰ ਮੈਂ ਨਹੀਂ ਕਹਿ ਸਕਦਾ, ਪਰ ਕਾਫੀਆਂ ਨੂੰ ਦਿੱਤੀ ਹੈ। ਜਿਹੜਾ ਇਹ ਜ਼ਬਰ ਹੋ ਰਿਹਾ ਹੈ, ਅੱਜ ਵੀ ਹੋ ਰਿਹਾ ਹੈ।
ਇਹ ਰੇਟ ਤੀਹ ਹਜ਼ਾਰ, ਪੰਜਾਹ ਹਜ਼ਾਰ ਹੀ, ਇਸ ਤੋਂ ਜ਼ਿਆਦਾ ਨਹੀਂ ਹੈ।
ਨਹੀਂ, ਅਸੀਂ ਰੇਟ ਨਹੀਂ ਕੀਤਾ ਹੈਗਾ। ਜੇ ਕਿਸੇ ਨੇ ਦੇਣਾ, ਜਿਵੇਂ ਤੁਸੀਂ ਇਸ਼ਤਿਹਾਰ ਦਾ ਰੇਟ ਬੰਨ੍ਹਦੇ ਹੋ, ਅਸੀਂ ਕੋਈ ਰੇਟ,
ਹੂੰ ਜੇ ਆਪਣੀ ਮਰਜ਼ੀ ਨਾਲ ਕੋਈ ਵੱਧ ਵੀ ਦੇਣਾ ਚਾਹਵੇ, ਵੱਧ ਵੀ ਦੇ ਸਕਦਾ।
ਇਹ ਤਾਂ ਉਹਦੀ ਮਰਜ਼ੀ ਹੈ ਜਿਹੜਾ ਇਹ ਦੇ ਰਿਹਾ ਹੈ।
ਔਰ ਜਿਹੜੇ ਵਕੀਲ ਹੈ ਉਹ ਆਪਣੀ ਮਰਜ਼ੀ ਨਾਲ ਉੱਥੇ ਕਰਦੇ ਆ, ਉਹਨਾਂ ਨੂੰ ਇਹ ਚਿੱਠੀ ਲੱਗ ਜਾਂਦੀ ਹੈ, ਉਹਨਾਂ ਨੂੰ ਤੁਹਾਡੀ ਚਿੱਠੀ ਲੱਗ ਜਾਂਦੀ ਹੈ।
ਹਾਂਜੀ ਹਾਂ,
ਵਕੀਲ ਉਹ ਆਪਣੀ ਮਰਜ਼ੀ ਨਾਲ ਅਮਰੀਕਾ, ਕੈਨੇਡਾ ਕਰ ਲੈਣ। ਤੁਹਾਡੀ ਕੋਈ ਟੀਮ ਜਾਂ ਤੁਹਾਡੀ ਜਿਵੇਂ ਪਾਰਟੀ ਹੈ ਤੁਹਾਡੀ, ਉਹ ਅਮਰੀਕਾ 'ਚ ਵੀ ਹੈ, ਕੈਨੇਡਾ 'ਚ ਵੀ ਹੈ, ਉਹ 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 ਉੱਥੋਂ ਦਿੰਦੇ ਆ ਉਹਨਾਂ ਨੂੰ ਕਾਨੂੰਨੀ ਮਦਦ ਜਾਂ ਕਿਸੇ ਤਰੀਕੇ ਨਾਲ?
ਅਸੀਂ ਤਾਂ ਉਹ ਉਹ ਤਾਂ ਸਾਰੇ ਪਾਸੇ। ਨਹੀਂ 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 ਨਹੀਂ, ਉਹ ਆਪਣਾ ਅਰੇਂਜ ਕਰਦੇ ਆ ਜੀ, ਵਕੀਲ ਕਰਦੇ ਆ।
ਹਾਂ।
ਕਈ ਤਾਂ ਸਿੱਧੇ ਇਹ ਜੱਜ ਦੇ ਕੋਲੇ ਚਲੇ ਜਾਂਦੇ ਆ, ਚਿੱਠੀ ਦਿਖਾ ਦਿੰਦੇ ਆ, ਉਹ ਕਹਿੰਦਾ ਚਲੋ ਅਸਾਈਲਮ।
ਔਰ ਜੇਕਰ ਕੋਈ ਮੁੰਡਾ ਤੁਹਾਡੇ ਕੋਲ ਆਵੇ ਕਿ ਆ ਮੇਰੇ ਨਾਲ ਟਰੈਵਲ ਏਜੰਟ ਨੇ ਕਮਿਟਮੈਂਟ ਕੀਤੀ ਸੀ ਜਾਂ ਕੀਤੀ ਸੀ, ਮੇਰੇ ਕੋਲ ਵੀਹ ਲੱਖ ਲੈ ਲਏ, ਤੀਹ ਲੱਖ ਲੈ ਲਏ, ਫਿਰ ਤੁਸੀਂ ਐਕਸ਼ਨ ਕਰਦੇ ਹੋ ਕਿ ਅਸੀਂ ਤੁਹਾਡਾ?
ਸਾਡੇ ਕੋਲੇ ਅੱਜ ਤੱਕ ਕੋਈ ਨਹੀਂ ਆਇਆ ਟਰੈਵਲ ਏਜੰਟ ਦੇ ਖਿਲਾਫ,
ਹਾਂ ਹਾਂ ਨਹੀਂ, ਕੋਈ ਸ਼ਖਸ ਆਵੇ ਕਿ ਮੇਰੇ ਤੁਹਾਡੇ ਨਾਮ ਤੇ ਟਰੈਵਲ ਏਜੰਟ ਨੇ ਮੇਰੇ ਤੋਂ ਇੰਨੇ ਪੈਸੇ ਲੈ ਲਏ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ। ਹਾਂ।
ਹਾਂ, ਨਾ ਕਿਸੇ ਟਰੈਵਲ ਏਜੰਟ ਨੇ ਸਾਡੇ ਨਾਲ ਟ੍ਰਿਕ ਕਰਨੀ ਸ਼ੁਰੂ ਕੀਤੀ ਹੈ ਕਿ ਤੁਸੀਂ ਇਸ ਤਰ੍ਹਾਂ ਕਰ ਲਓ ਜਾਂ ਵੰਡ ਲਓ ਪੈਸੇ ਜਾਂ ਕੁਛ ਇਹੋ ਜਿਹਾ। ਕਿਸੇ ਦੀ ਹਿੰਮਤ ਨਹੀਂ ਜੀ। ਸਾਡਾ ਕੈਰੈਕਟਰ ਹੈ, ਅਸੀਂ ਸਿੱਖ ਹੈ ਤੇ ਅਸੀਂ ਇੱਕ ਨਵਾਂ ਮੁਲਕ ਮੰਗ ਰਹੇ ਹਾਂ, ਤੇ ਐਂ ਥੋੜ੍ਹੀ ਹੈ ਕਿ ਇਹ ਟਕੇ ਟਕੇ ਦੇ ਬੰਦੇ ਆ ਜਿਹੜੇ ਪੈਸੇ ਲੈ ਲਾਂਗੇ।
ਔਰ ਜਿਹੜੇ ਤੁਹਾਡੇ ਕੋਲ ਆਂਦੇ ਹੈ ਕੇਸ, ਉਹ ਇੰਡੀਆ ਤੋਂ ਆਂਦੇ ਹੈ ਜਾਂ ਉੱਥੇ ਪਹੁੰਚ ਕੇ ਆਂਦੇ ਆ, ਅਮਰੀਕਾ, ਕੈਨੇਡਾ ਜਾਂ ਕਿਸੇ ਮੁਲਕ ਪਹੁੰਚ ਕੇ ਆਂਦੇ, ਜਾਂ ਇੱਥੋਂ ਇੰਡੀਆ ਤੋਂ ਤੁਸੀਂ ਤੁਹਾਡੀ ਜਿੱਥੇ ਪਾਰਟੀ ਆਫਿਸ ਹੈ ਇੱਥੋਂ ਦੀ ਕੋਈ ਇੱਥੋਂ ਦੀ ਕੋਈ ਨਹੀਂ?
ਉੱਥੋਂ ਉੱਥੇ ਉੱਥੋਂ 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 ਜਿੱਥੇ ਪਹੁੰਚ ਜਾਂਦੇ ਆ ਉੱਥੇ, ਇੱਥੋਂ ਦੇ ਨਹੀਂ।
ਔਰ ਜਿਹੜੇ ਉੱਥੇ ਪਹੁੰਚਦੇ ਨੇ, ਉਹ ਡੰਕੀ ਰੂਟ ਦੇ ਜ਼ਰੀਏ ਪਹੁੰਚਦੇ ਨੇ?
ਇਹ ਨਹੀਂ ਮੈਨੂੰ ਪਤਾ ਕਿ ਇਹ ਮੈਂ ਨਹੀਂ ਪਤਾ ਕੀਤਾ ਕਿਸ ਨੇ,
ਹਾਂ, ਇਹ ਨਹੀਂ ਪਤਾ ਕਿਵੇਂ ਪਹੁੰਚਦੇ। ਤੁਸੀਂ ਇਹ ਹੈ ਕਿ ਤੁਹਾਡੇ ਕੋਲ ਕੋਈ ਆਇਆ, ਫਿਰ ਤੁਸੀਂ ਵੈਰੀਫਾਈ ਕਿਵੇਂ ਕਰਦੇ ਹੋ? ਕਿਉਂਕਿ
ਕਿ ਸਾਡਾ ਜਥੇਦਾਰ ਹੁੰਦਾ, ਉਹਦੇ ਦਸਤਖਤ ਹੁੰਦੇ ਆ ਐਫੀਡੇਵਿਟ ਦੇ ਉੱਤੇ, ਉਹ ਵੈਰੀਫਾਈ ਕਰਕੇ ਭੇਜਦਾ ਹੈਗਾ।
ਹਾਂ ਹਾਂ ਹਾਂ
ਸਾਰਾ ਪ੍ਰੋਸੀਜਰ ਹੈ ਜੀ। ਐ ਨਹੀਂ ਕਿ ਇਹ ਅੰਨੇ ਧੁੰਦ ਇਹ ਅਸੀਂ ਚਿੱਠੀ ਦੇ ਦਈਏ, ਸਾਰੀ ਵੈਰੀਫਿਕੇਸ਼ਨ ਤੋਂ ਬਾਅਦ ਦਿੱਤੀ ਜਾਂਦੀ ਹੈ।
ਹੂੰ
ਵੀਡੀਓ ਵੀ ਦੇਖੀ ਜਾਂਦੀ ਹੈ ਜਿਹਨੇ ਲੈਣੀ ਹੈ ਕਿ ਉਹਦੇ ਦਾੜ੍ਹੀ ਕੇਸ ਹੈਗੇ ਹੈ ਕਿ ਨਹੀਂ।
ਹੂੰ
ਤੁਸੀਂ ਹਿੰਦੂਆਂ ਦੀ ਗੱਲ ਕੀਤੀ ਹੈ, ਹਿੰਦੂ ਨੂੰ ਹਿੰਦੂਆਂ ਦਾ ਮੁਲਕ ਹੈ, ਉਹਨਾਂ ਤੇ ਜਦੋਂ ਜ਼ਬਰ ਹੀ ਨਹੀਂ ਹੋ ਰਿਹਾ, ਉਹਨਾਂ ਨੂੰ ਕਾਹਦੀ ਚਿੱਠੀ ਦੇ ਦੂੰਗਾ ਮੈਂ?
ਹੂੰ ਅਗਰ ਇੱਕ ਐਗਜ਼ਾਮਪਲ ਦੇ ਤੌਰ ਤੇ ਮੈਂ ਕਹਿੰਦਾ ਕਿ ਇੱਕ ਬੰਦੇ ਦਾ ਨਾਮ ਹੈ ਜਸਵਿੰਦਰ ਸਿੰਘ, ਉਹ ਵੈਸੇ ਉਹਨੇ ਹਲਕੀ ਦਾੜੀ ਰੱਖੀ ਸੀ, ਦਸਤਾਰ ਸਜਾਈ ਸੀ, ਲੇਕਿਨ ਉਹਨੂੰ ਪਤਾ ਕਿ ਹੁਣ ਮੈਂ ਅਸਾਈਲਮ ਲਾਣੀ ਆ, ਛੇ ਮਹੀਨਿਆਂ ਤੋਂ ਉਹਨੇ ਕੇਸ ਰੱਖ ਲਏ, ਅੰਮ੍ਰਿਤ ਛਕ ਲਿਆ ਅਮਰੀਕਾ ਜਾ ਕੇ, ਫਿਰ ਤੁਸੀਂ ਉਹਨੂੰ ਦੇ ਦੋਗੇ?
ਹਾਂ, ਜੇ ਉਹਦੀ ਸ਼ਕਲ ਸਿੱਖਾਂ ਵਰਗੀ ਹੋਊਗੀ ਤੇ ਉਹਦਾ ਜਥੇਦਾਰ ਵੈਰੀਫਾਈ ਕਰੂਗਾ ਪਿੰਡ ਤੋਂ ਕਿ ਇਹ ਸਹੀ ਹੈ, ਫਿਰ ਉਹਨੂੰ ਚਿੱਠੀ ਦੇ ਦਾਂਗੇ।
ਹਾਂ, ਪਰ ਉਹਨੇ ਛੇ ਮਹੀਨੇ ਪਹਿਲਾਂ ਰੱਖੀ ਹੈ, ਉਹਨੇ ਸਿਰਫ ਅਸਾਈਲਮ ਵਾਸਤੇ ਰੱਖੀ ਹੈ।
ਇਹ ਤਾਂ ਇੰਨਾ ਗਹਿਰਾ ਤਾਂ ਨਹੀਂ ਅਸੀਂ ਦਰਿਆਫਤ ਕਰ ਸਕਦੇ ਜੀ, ਉਹ ਤਾਂ ਤੁਸੀਂ ਕਰਦੇ ਹੋ ਜਿਹੜੇ ਇਹ ਅੰਬਾਣੀ ਸਾਹਿਬ ਦੀ ਨੈਟ ਨੋਟ ਹੈ।
ਹਾਂ, ਨਹੀਂ, ਇਸ ਕਰਕੇ ਵੀ ਸੀਗਾ ਨਾ ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਕਿ ਅਸੀਂ ਅਮਰੀਕਾ ਕੈਨੇਡਾ ਜਦੋਂ ਡੰਕੀ ਰੂਟ ਦੇ ਜ਼ਰੀਏ ਜਾਂਦੇ ਆ ਜਾਂ ਅਸੀਂ ਇਸ ਤਰੀਕੇ ਨਾਲ ਜਾਂਦੇ ਆ, ਸਾਨੂੰ ਪਤਾ ਹੈ ਕਿ ਅਸੀਂ simranjit singh mann ਹੋਰਾਂ ਦੀ ਚਿੱਠੀ ਲਵਾ ਲਾਂਗੇ ਤੇ ਉੱਥੇ ਆਪਾਂ ਪੱਕੇ ਹੋ ਜਾਂਗੇ, ਤੁਹਾਡੀ ਚਿੱਠੀ ਦਾ ਮੁੱਲ ਬੜਾ ਹੈ।
ਹਾਂ, ਹੈਗਾ।
ਉਹ ਫਿਰ ਇਸ ਦਾ ਦੁਰਵਰਤੋਂ ਵੀ ਕਰਦੇ।
ਅਜੇ ਤੱਕ ਤਾਂ ਕੋਈ ਨੋਟਿਸ ਦੇ ਵਿੱਚ ਆਇਆ ਨਹੀਂ ਕਿ ਦੁਰਵਰਤੋਂ ਕੀਤੀ ਹੈ।
ਹੂੰ
ਹਾਂ, ਜੇ ਤੁਹਾਡੇ ਹੱਥ ਦੇ ਵਿੱਚ ਹੋਵੇ ਤੁਸੀਂ ਕਰੋੜ ਵੀ ਲੈ ਲਓਗੇ।
ਹੂੰ
ਅਸੀਂ ਨਹੀਂ ਕਰਦੇ ਇਹੋ ਜਿਹਾ ਕੰਮ। ਅਸੀਂ ਜੀ ਨੈਸ਼ਨਲਿਸਟ ਹੈ, ਸਿੱਖ ਹੈ, ਅਸੀਂ ਖਾਲਿਸਤਾਨ ਮੰਗ ਰਹੇ ਹਾਂ, ਅਸੀਂ ਠੱਗ ਠੋਰੇ ਨਹੀਂ ਹੈ।
ਅਜੇ ਵੀ ਖਾਲਿਸਤਾਨ ਮੰਗ ਰਹੇ ਹੋ?
ਨਾ ਫੇਰ ਛੱਡ ਕਿਉਂ ਦੇਣਾ ਆਪਾਂ ਨੇ?
ਪਿਛਲੇ ਇਲੈਕਸ਼ਨ ਸੌਫਟ ਸੌਫਟ ਹੋ ਗਏ ਸੀ ਕਾਫੀ, ਮਤਲਬ ਤੁਸੀਂ
ਨਾ ਕਿਹੜੀ ਨਹੀਂ, ਮੈਂ ਕਦੇ ਸੌਫਟ, ਖਾਲਿਸਤਾਨ ਤਾਂ ਖਾਲਿਸਤਾਨ। ਗਾਂਧੀ ਕਦੇ ਸੌਫਟ ਹੋਇਆ ਸੀਗਾ? ਨਹਿਰੂ ਕਦੇ ਸੌਫਟ ਹੋਇਆ ਸੀਗਾ? ਕਿ ਮੈਂ ਗਾਂਧੀ ਤੇ ਨਹਿਰੂ ਤੋਂ ਮਾੜਾ ਜੀ ਕਿ ਮੈਂ ਸੌਫਟ ਹੋ ਜੂ? ਕਾਹਦੇ ਲਈ ਸੌਫਟ ਹੋ ਜੂੰਗਾ?
ਤੁਸੀਂ ਇਲੈਕਸ਼ਨ ਲੜੋਗੇ ਅਜੇ ਵੀ?
ਹਾਂ, ਮੈਂ ਲੜੂੰਗਾ,
ਲੋਕ ਸਭਾ ਲੜੋਗੇ, ਵਿਧਾਨ ਸਭਾ?
ਲੋਕ ਸਭਾ ਲੜੂੰਗਾ।
ਵਿਧਾਨ ਸਭਾ ਸਤਾਈ ਦੀ ਆ ਰਹੀ ਹੈ,
ਨਹੀਂ, ਇਹਦੇ ਨਾਲ ਇਹ ਗੱਲ ਵਧੀਆ ਨਹੀਂ ਬਾਹਰ ਦੇ ਮੁਲਕਾਂ 'ਚ ਜਾਂਦੀ, ਸਿੱਖਾਂ ਦੇ ਵਿੱਚ ਜਾਂ ਬਾਹਰ ਦੇ ਮੁਲਕਾਂ 'ਚ। ਐਮਪੀ ਬਣਨਾ ਬਹੁਤ ਜ਼ਰੂਰੀ ਹੈ।
ਔਰ ਵਿਧਾਨ ਸਭਾ ਦਾ ਇਲੈਕਸ਼ਨ ਲੜਨਾ ਨਹੀਂ?
ਨਹੀਂ, ਸਾਡੀ ਪਾਰਟੀ ਲੜੂਗੀ,
ਪਾਰਟੀ ਲੜੇਗੀ, ਸੀਐਮ ਚਿਹਰਾ ਵੀ ਦੇਖੇਗੀ।
ਉਹ ਉਹਨਾਂ ਵਿੱਚੋਂ ਬਣਾ ਦਾਂਗੇ ਜੀ ਜਿਹੜਾ ਇਹ ਕਾਬਲ ਹੋਊਗਾ, ਜਿਹੜਾ ਸੀਨੀਅਰ ਹੋਊਗਾ ਉਹਦੇ ਚੋਂ।
simranjit singh mann ਨਹੀਂ ਸੀਐਮ ਬਣਨਾ ਚਾਹੁੰਦੇ।
ਮੇਰਾ ਨਹੀਂ ਖਿਆਲ ਮੈਂ ਪਾਰਟ ਲੂੰਗਾ ਚੋਣਾਂ 'ਚ।
ਤੁਹਾਡੀ ਪਾਰਟੀ ਦਾ ਵਾਰਿਸ ਕੌਣ ਹੈ? ਤੁਹਾਡਾ ਉੱਤਰਾਧਿਕਾਰੀ ਕੌਣ ਹੈ?
ਉਹਦਾ ਮਤਲਬ
ਤੁਹਾਡੀ ਪਾਰਟੀ ਦਾ ਉੱਤਰਾਧਿਕਾਰੀ ਕਿ ਹਾਂ ਕਿ ਮੈਂ ਦੇਖਦਾ ਕਿ ਪਾਰਟੀ ਨੂੰ ਅੱਗੋਂ ਲੀਡ ਇਹ ਕਰ ਸਕਦੇ ਨੇ, ਤੁਸੀਂ ਕੋਈ ਚਿਹਰੇ ਰੱਖੇ?
ਨਹੀਂ, ਸਾਡੀ ਇਹ ਪੋਲੀਟੀਕਲ ਕਮੇਟੀ ਹੈ, ਉਹ ਸਾਰੇ ਫੈਸਲੇ ਕਰਦੀ ਹੈ, ਸਾਰਾ ਕੁਝ ਕਰਦੀ ਹੈ, ਸਾਰਾ ਆਰਗੇਨਾਈਜੇਸ਼ਨ ਹੈ ਜੀ ਥੱਲੇ ਪਿੰਡ ਤੱਕ।
ਕੋਈ ਤੈਅ ਕੀਤਾ ਹੈ ਕਿ ਇਹ ਮੇਰਾ ਉੱਤਰਾਧਿਕਾਰੀ ਹੋ ਸਕਦਾ ਹੈ?
ਕੋਈ ਕੋਈ ਜਿੱਥੇ ਵੀ ਸਿੱਖ ਦੁਨੀਆ 'ਚ ਬੈਠਾ ਹੈ, ਉਹ ਮੈਂਬਰ ਹੈ ਅਕਾਲੀ ਦਲ ਅੰਮ੍ਰਿਤਸਰ ਦਾ। ਬੇਸ਼ੱਕ ਪੇਰੂ 'ਚ ਬੈਠਾ ਹੋਵੇ, ਬ੍ਰਾਜ਼ੀਲ 'ਚ ਬੈਠਾ ਹੋਵੇ, ਆਸਟ੍ਰੇਲੀਆ 'ਚ, ਨਿਊ ਗਿਨੀ 'ਚ ਬੈਠਾ ਹੋਵੇ, ਕਿਤੇ ਵੀ ਹੋ, ਉਹ ਅਕਾਲੀ ਦਲ ਅੰਮ੍ਰਿਤਸਰ ਦਾ ਮੈਂਬਰ ਹੋਊਗਾ।
ਮੈਂ ਇਸ ਕਰਕੇ ਪੁੱਛ ਰਿਹਾ, ਜਿਵੇਂ ਅਕਾਲੀ ਦਲ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੋਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਉੱਤਰਾਧਿਕਾਰੀ ਬਣਾਇਆ, ਪ੍ਰਧਾਨ ਬਣਾਇਆ, ਕੀ ਗੋਬਿੰਦ ਹੋਰੀ ਲੀਡ ਕਰ ਸਕਦੇ ਨੇ ਜਾਂ ਇਮਾਨ ਹੋਰੀ ਲੀਡ ਕਰ ਸਕਦੇ ਨੇ?
ਉਹ ਤਾਂ ਜਦੋਂ ਮੈਂ ਮਰ ਗਿਆ ਤਾਂ ਆਪੀ ਪਾਰਟੀ ਕਰ ਦੂਗੀ।
ਨਹੀਂ, ਕੋਈ ਪਹਿਲਾਂ ਤੋਂ ਤੈਅ ਹੈ ਕਿ
ਨਹੀਂ, ਮੈਂ ਨਹੀਂ ਕੀਤਾ ਹੈਗਾ ਕੋਈ ਵੀ।
ਕੋਈ ਤੈਅ ਨਹੀਂ ਹੈ?
ਨਹੀਂ, ਤੁਸੀਂ ਨਾਲੇ ਤਾਂ ਮੈਨੂੰ ਕਹਿੰਦੇ ਹੋ ਕਿ ਤੇਰੀ ਹੈਲਥ ਬੜੀ ਤਕੜੀ ਹੈ, ਤਾਂ ਮੈਂ ਅਜੇ ਕਿਉਂ ਕਰਾਂ?
ਨਹੀਂ, ਫਿੱਟ ਤਾਂ ਤੁਸੀਂ, ਅਸੀਂ ਤਾਂ ਚਾਹੁੰਦੇ ਹਾਂ ਕਿ ਤੁਸੀਂ ਤੁਹਾਡੀ ਲੰਬੀ ਉਮਰ ਹੋਵੇ, ਲੇਕਿਨ ਕਈ ਵਾਰ ਹੁੰਦਾ ਨਾ ਕਿ ਪਾਰਟੀ ਨੂੰ ਨੌਜਵਾਨਾਂ ਦੇ ਹੱਥਾਂ 'ਚ ਸੌਂਪਣਾ, ਨੌਜਵਾਨਾਂ ਨੂੰ ਅੱਗੇ ਲੈ ਕੇ ਲੈ ਕੇ ਆਉਣਾ, ਇਸ ਕਰਕੇ ਮੈਂ ਪੁੱਛ ਰਿਹਾ।
ਨਹੀਂ, ਹੁਣ ਤੁਸੀਂ ਮੇਰੀਆਂ ਮਸਲਸ ਦੇਖ ਲਓ, ਮੇਰੇ ਨੌਜਵਾਨਾਂ ਤੋਂ ਤਾਂ ਤਕੜੀਆਂ।
ਹਾਂ, ਕੁੜਤੇ ਪਜਾਮੇ ਨਾਲੋਂ ਜ਼ਿਆਦਾ ਮੈਨੂੰ ਲੱਗਦਾ ਸੂਟ 'ਚ ਜ਼ਿਆਦਾ ਵਧੀਆ ਲੱਗਦੇ ਹੋ, ਪੈਂਟ ਸ਼ਰਟ 'ਚ ਜ਼ਿਆਦਾ ਵਧੀਆ ਲੱਗਦੇ।
ਚਲੋ, ਇਹ ਤਾਂ ਤੁਹਾਡੀ ਮਿਹਰਬਾਨੀ ਹੈ, ਕਦੇ ਕਦੇ ਸ਼ੌਕ ਪੂਰਾ ਕਰ ਲੈਣਾ ਚਾਹੀਦਾ।
ਹੂੰ simranjit singh mann ਹੋਰਾਂ ਦਾ ਸ਼ੌਂਕ ਹੈ ਕੀ?
ਮੇਰੀ ਸ਼ੌਕ ਸੀਗਾ ਇਹ ਗੋਲਫ, ਮੈਂ ਪੜ੍ਹਦਾ ਬਹੁਤ ਹੈ ਤੇ ਹੋਰ ਅੰਗਰੇਜ਼ੀ ਸਿਨੇਮੇ ਵੀ ਦੇਖਦਾ ਤੇ ਡਰਾਮੇ ਵੀ ਦੇਖਦਾ ਅੰਗਰੇਜ਼ੀ।
ਹੂੰ ਹੂੰ
ਇਸ ਕਰਕੇ ਮੈਂ ਕਦੇ ਖਾਹਿਸ਼ ਨਹੀਂ ਪ੍ਰਗਟ ਕੀਤੀ ਕਿ ਮੈਂ ਜਥੇਦਾਰ ਬਣ ਜਾਵਾਂ, ਕਿਉਂਕਿ ਫਿਰ ਉੱਥੇ ਪਾਬੰਦੀ ਲੱਗ ਜੂਗੀ।
ਹੂੰ ਪੰਜਾਬੀ ਫਿਲਮਾਂ ਨਹੀਂ ਦੇਖਦੇ?
ਥੋੜ੍ਹੀਆਂ ਬਹੁਤੀਆਂ।
ਕਿਹੜਾ ਕਲਾਕਾਰ ਕਿਹੜਾ ਚੰਗਾ ਲੱਗਦਾ ਤੁਹਾਨੂੰ?
ਹੁਣ ਇਹ ਮੈਂ ਨਹੀਂ ਕਹਿ ਸਕਦਾ, ਪਰ ਇਹ ਮੈਂ ਡਿਸਾਈਡ ਨਹੀਂ ਕੀਤਾ।
ਗਾਣੇ ਵੀ ਸੁਣਦੇ?
ਹਾਂ, ਕਿਉਂ ਨਹੀਂ,
ਪੰਜਾਬੀ ਕਿ ਹਿੰਦੀ ਜਾਂ ਅੰਗਰੇਜ਼ੀ?
ਸਾਰੇ ਪੰਜਾਬੀ ਦੇ ਟਾਰਾ ਟਾਰਾ ਗਾ ਕੇ ਸੁਣਾ ਦਿਓ ਮੈਨੂੰ।
ਸੁਣਾ ਦਿਓ ਕੋਈ ਦੋ ਲਾਈਨਾਂ ਸੁਣਾਈ ਦਿਓ।
ਨਾ, ਮੈਨੂੰ ਆਉਂਦੀ ਨਹੀਂ, ਪਰ ਇਹ ਇੱਕ ਦਿਨ ਇਹਦਾ ਜਿਹੜਾ ਗਵੱਈਆ ਹੈ ਉਹ ਕਹਿੰਦਾ ਮੈਨੂੰ ਤੁਹਾਡੇ ਕੋਲੇ ਆਹ ਕੰਮ ਹੈ।
ਹਾਂ ਹਾਂ
ਮੈਂ ਕਿਹਾ ਪਹਿਲਾਂ ਟਾਰਾ ਟਾਰਾ ਸੁਣਾ ਦੇ। ਫਿਰ ਉਹਨੇ ਟੈਲੀਫੋਨ ਤੇ ਹੀ ਸੁਣਾਤਾ ਮੈਨੂੰ ਟਾਰਾ ਟਾਰਾ।
ਇਹ ਤਾਰਾ ਤਾਰਾ ਕਿਹੜਾ ਤੁਸੀਂ ਕਹਿੰਦੇ?
ਟਾਰਾ ਟਾਰਾ ਨਹੀਂ ਹੈ ਗਾਣਾ ਮਸ਼ਹੂਰ?
ਦਲੇਰ ਮਹਿੰਦੀ ਵਾਲਾ?
ਹਾਂ ਹਾਂ, ਦਲੇਰ ਮਹਿੰਦੀ ਵਾਲਾ।
ਦਲੇਰ ਮਹਿੰਦੀ ਵਾਲਾ, ਦਲੇਰ ਮਹਿੰਦੀ ਵਾਲਾ ਤਾਰਾ ਤਾਰਾ।
ਹਾਂ, ਉਹਨੂੰ ਕੰਮ ਸੀ। ਮੈਂ ਹਾਂਜੀ, ਦਲਜੀਤ ਦੇ ਮੈਂ ਜ਼ਿਆਦਾ ਨਹੀਂ ਸੁਣੇ ਹੈਗੇ, ਸੌਰੀ।
ਦਲਜੀਤ ਦੇ ਗਾਣੇ ਵੀ ਸੁਣਦੇ ਹੋ? ਦਲਜੀਤ ਦੇ? ਹਾਂ। ਅੱਛਾ, ਇੱਕ ਚੀਜ਼ ਹੋਰ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ।
ਇੱਕ ਉਹ ਜਿਹੜਾ ਹੈਗਾ ਪਜਾਰੋ ਵਾਲਾ, ਹਾਂ ਪਜਾਰੋ, ਹਾਂ ਹਾਂ,
ਹਾਂਜੀ ਹਾਂ, ਕਿਹੜਾ ਗਾਣਾ? ਵਿੱਚ ਪਜੈਰੋ ਦੇ ਰੱਖ ਲਈ ਦੇਸੀ ਗਾਣਾ।
ਰੱਖ ਲਈ ਦੇਸੀ ਗਾਣਾ।
ਹਥਿਆਰਾਂ ਵਾਲੇ ਗਾਣੇ ਜ਼ਿਆਦਾ ਸੁਣਦੇ ਹੋ ਮੈਨੂੰ ਲੱਗਦਾ।
ਨਹੀਂ, ਮੇਰਾ ਮਤਲਬ ਸੋਹਣਾ ਹੈ ਇਹ।
ਗੱਡੀਆਂ ਦਾ ਵੀ ਸ਼ੌਕੀਨ ਹੈ?
ਹਾਂ, ਗੱਡੀਆਂ ਦਾ ਬਹੁਤ
ਕਿਹੜੀ ਗੱਡੀ ਪਸੰਦ ਹੈ?
ਪਸੰਦ ਤਾਂ ਮੈਨੂੰ ਜਿਹੜੀ ਚੰਗੀ ਹੈ ਹੈ ਪਰ ਉਹ ਆਪਾਂ ਖਰੀਦ ਨਹੀਂ ਸਕਦੇ ਹੈਗੇ।
ਕਿਹੜੀ?
ਕੋਈ ਵੀ ਮਰਸੀਡੀਜ਼ ਹੈ ਫਿਰ ਇਹ
ਗੱਡੀਆਂ ਤਾਂ ਤੁਸੀਂ ਮਹਿੰਗੀਆਂ ਰੱਖੀਆਂ ਹੋਈਆਂ।
ਨਹੀਂ, ਜ਼ਿਆਦਾ ਮਹਿੰਗੀ ਨਹੀਂ ਰੱਖੀ ਹੋਈ।
ਮਰਸੀਡੀਜ਼ ਪਸੰਦ ਹੈ? ਮਰਸੀਡੀਜ਼ ਤੁਸੀਂ ਆਰਾਮ ਨਾਲ ਖਰੀਦ ਸਕਦੇ ਹੋ।
ਨਹੀਂ, ਮੇਰੀ ਪਹੁੰਚ ਨਹੀਂ ਹੈ।
ਚਲੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਬਦਲ ਦਿੱਤੇ ਹੈ, ਗਿਆਨੀ ਰਘਵੀਰ ਹਰਾ ਨੂੰ ਬਦਲ ਦਿੱਤਾ ਗਿਆ। ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਹੈ ਕਿ ਇਸ ਫੈਸਲੇ ਦੇ ਨਾਲ ਅਸਰ ਕੀ ਪਏਗਾ?
ਅਸਰ ਪਊਗਾ ਕਿ ਸਿੱਖਾਂ ਦੇ ਵਿੱਚ ਬਗਾਵਤ ਹੋਰ ਵਧੂਗੀ ਕਿ ਚੌਦਾਂ ਸਾਲ ਤੋਂ ਸੈਂਟਰ ਸਿੱਖਾਂ ਦੇ ਇਲੈਕਸ਼ਨ ਹੀ ਨਹੀਂ ਕਰਾਉਂਦਾ। ਜਿਹੜਾ ਕਾਨੂੰਨ ਦੇ ਰਾਹੀਂ ਐਸ ਜੀ ਪੀ ਸੀ ਸਥਾਪਿਤ ਉੱਨੀ ਸੌ ਪੱਚੀ ਦੇ ਵਿੱਚ ਹੋਈ ਹੈ, ਜਿਸ ਵੇਲੇ ਏਸ਼ੀਆ ਦੇ ਕਿਸੇ ਵੀ ਕੰਟਰੀ ਦੇ ਵਿੱਚ ਪਾਰਲੀਮੈਂਟ ਨਹੀਂ ਸੀ ਹੁੰਦੀ, ਤੇ ਇਹ ਸਥਾਪਿਤ ਹੋਈ ਹੈ, ਤੇ ਚੌਦਾਂ ਸਾਲਾਂ ਤੋਂ ਸਿੱਖਾਂ ਦਾ ਹੱਕ ਕਿਉਂ ਮਾਰਿਆ ਗਿਆ? ਗੱਲ ਤਾਂ ਇੱਥੇ ਆਉਂਦੀ ਹੈ।
ਇਹ ਸਾਰਾ ਹੁਣ ਜਿਹੜਾ ਸਿਆਪਾ ਅੱਜ ਪੈ ਰਿਹਾ ਹੈ, ਇਹ ਉਹੀ ਹੈ ਕਿ ਚੌਦਾਂ ਸਾਲ ਪੁਰਾਣੇ ਜਿਹੜੇ ਇਲੈਕਟਿਡ ਹੋਏ ਹੈ, ਉਹੀ ਬਣਾ ਦਿੰਦੇ ਹੈ, ਲਾਹ ਦਿੰਦੇ ਹੈ। ਗੁਰੂ ਗ੍ਰੰਥ ਸਾਹਿਬ ਦੀਆਂ ਤਿੰਨ ਸੌ ਉਨੱਤੀ ਬੀੜਾਂ ਉਹਨਾਂ ਨੇ ਪਤਾ ਨਹੀਂ ਖੁਰਦ-ਬੁਰਦ ਕਰ ਦਿੱਤੀਆਂ। ਫਿਰ ਉਹਨਾਂ ਨੇ ਸੈਣੀ ਡੀਜੀਪੀ ਦੇ ਨਾਲ ਰਲ ਕੇ ਕੋਟਕਪੂਰੇ, ਬਹਿਬਲ ਕਲਾਂ ਸਾਰੇ ਪਾਸੇ ਕਤਲ ਕਰਾਏ ਆ ਸਿੱਖਾਂ ਦੇ। ਫਿਰ ਜਿਹੜਾ ਸਾਧ ਹੈ ਸਰਸੇ ਵਾਲਾ, ਉਹਨੂੰ ਵੀ ਮਾਫੀ ਦਵਾਤੀ। ਮਾਫੀ ਦੇਣ ਦੇ ਲਈ ਬਾਨਵੇਂ ਲੱਖ ਰੁਪਈਆ ਐਸਜੀਪੀਸੀ ਦਾ ਇਸ਼ਤਿਹਾਰਬਾਜ਼ੀ ਤੇ ਕਰਤਾ। ਸੋ ਇਹੋ ਜਿਹੇ ਕੰਮ ਤਾਂ ਕਰਦੇ ਰਹੇ ਹੈ। ਜਿਹੜਾ ਪ੍ਰਵਾਨ ਹੈ ਸੈਂਟਰ ਨੂੰ ਕਿ ਕਿਤੇ ਬਾਦਲਾਂ ਦੇ ਹੱਥ ਦੇ ਵਿੱਚੋਂ, ਸਾਡੇ ਹੱਥ ਦੇ ਵਿੱਚੋਂ ਇਹਨਾਂ ਦੀ ਪਾਰਲੀਮੈਂਟ ਨਾ ਚਲੀ ਜਾਵੇ, ਸਮਝ ਗਏ? ਸੋ ਜੇ ਇੰਨਾ ਪ੍ਰੈਸ਼ਰ ਹੈ ਤਾਂ ਜੇ ਕੋਈ ਹਿੰਦੂ ਹੈ, ਜੇ ਉਹਦੀ ਪਾਰਲੀਮੈਂਟ ਪੰਜ ਸਾਲ ਤੋਂ ਬਾਅਦ ਇਲੈਕਸ਼ਨ ਨਾ ਹੋਏ, ਕਿ ਉਹਨੂੰ ਦੁੱਖ ਨਹੀਂ ਹੋਊਗਾ ਉਹਦੇ?
ਨਹੀਂ, ਪਰ ਇਹ ਬਦਲਣ ਦੀ ਨੌਬਤ ਕਿਉਂ ਆਈ?
ਨਹੀਂ,
ਜਥੇਦਾਰ ਸਾਹਿਬ ਕਿਉਂ ਬਦਲ ਦਿੱਤੇ ਗਏ? ਚਰਚਾ ਤੇ ਇਹ ਸੀਗੀ ਕਿ ਐਸਜੀਪੀਸੀ ਪ੍ਰਧਾਨ ਨੂੰ ਵਾਪਸ ਲੈ ਕੇ ਆਣਾ, ਧਾਮੀ ਸਾਹਿਬ ਹੋਰਾਂ ਨੂੰ ਲੈ ਕੇ ਆਣਾ, ਇਹ ਏਜੰਡੇ 'ਚ ਹੀ ਨਹੀਂ ਸੀਗਾ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਬੈਠਕ।
ਇਹ ਮੈਨੂੰ ਸਮਝ ਨਹੀਂ ਜੀ। ਇਹ ਤਾਂ ਤੁਸੀਂ ਬਾਦਲ ਸਾਹਿਬ ਇੱਥੇ ਨੇੜੇ ਹੀ ਰਹਿੰਦੇ ਆ ਅਗਲੇ ਇਸ ਸੈਕਟਰ 'ਚ, ਉੱਥੇ ਜਾ ਕੇ ਉਹਨਾਂ ਨੂੰ ਪੁੱਛ ਲਓ। ਉਹ ਹਾਂਜੀ, ਹੋਰ ਕਿਹਦੇ ਕਹਿਣ ਤੇ ਉੱਤੇ ਬਦਲੇ ਆ?
ਉਹਨਾਂ ਨੇ ਬਦਲੇ, ਉਹਨਾਂ ਦੇ ਕਹਿਣ ਤੇ ਬਦਲੇ।
ਸਰਦਾਰ ਸੁਖਬੀਰ ਸਿੰਘ ਕਰੀ ਜਾਂਦਾ।
ਇਹ ਦੋ ਦਸੰਬਰ ਦੇ ਫੈਸਲੇ ਦੀ ਇੱਕ ਵਜ੍ਹਾ ਤੁਸੀਂ ਮੰਨਦੇ ਹੋ ਕਿ ਜੋ ਫੈਸਲਾ ਉਸ ਵੇਲੇ ਸੁਣਾਇਆ ਗਿਆ ਦੋ ਦਸੰਬਰ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਤੇ, ਇਸ ਕਰਕੇ ਇਹ ਨੌਬਤ ਆਈ ਜਾਂ ਕਿਉਂ ਇਹ ਨੌਬਤ ਆਈ?
ਹਾਂ, ਹੋ ਸਕਦਾ ਹੈ ਜੋ ਕੁਛ ਹੋਇਆ ਉਹਦੇ ਕਰਕੇ ਹੋਇਆ, ਪਰ ਸੁਖਬੀਰ ਸਿੰਘ ਮੰਨੇ ਹੈ ਕਿ ਮੈਂ ਇਹ ਗਲਤੀਆਂ ਤੇ ਜ਼ੁਲਮ ਕੀਤੇ ਹੈ। ਜੇ ਆਪ ਬੰਦਾ ਇਹ ਮੰਨ ਜਾਵੇ ਮੁਜਰਮ, ਤੇ ਫਿਰ ਉਹ ਤਾਂ ਸੱਚ ਹੀ ਹੁੰਦਾ, ਉਹ ਤਾਂ ਅਦਾਲਤਾਂ ਵੀ ਉਸੇ ਵੇਲੇ ਸਜ਼ਾ ਦੇ ਦਿੰਦੀਆਂ।
ਨਹੀਂ, ਪਹਿਲਾਂ ਗਿਆਨੀ ਹਰਪ੍ਰੀਤ ਹੋਰਾਂ ਨੂੰ ਹਟਾ ਦੇਣਾ, ਉਹਨਾਂ ਤੇ ਐਲੀਗੇਸ਼ਨ ਲਾਏ, ਤੁਸੀਂ ਦੇਖੇ, ਉਹ ਉਸਦੀ ਕਮੇਟੀ ਵੀ ਬਣੀ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕਦਮ ਉਹਨਾਂ ਦੀਆਂ ਸੇਵਾਵਾਂ ਸਮਾਪਤ ਕਰ ਦੇਣੀਆਂ।
ਮੈਂ ਦੱਸੀ ਤਾਂ ਜਾਂਦਾ ਜੀ, ਜਦੋਂ ਚੌਦਾਂ ਸਾਲ ਇਲੈਕਸ਼ਨ ਨਹੀਂ ਹੋਏ, ਨਵਾਂ ਖੂਨ ਨਹੀਂ ਆਇਆ ਉਹਦੇ ਵਿੱਚ, ਤੇ ਪੁਰਾਣੀਆਂ ਚੀਜ਼ਾਂ ਚੱਲੀ ਜਾਂਦੀਆਂ, ਜਿਵੇਂ ਸੈਂਟਰ ਕਹਿੰਦਾ ਹੈ ਉਸ ਤਰ੍ਹਾਂ ਉਹ ਕਰੀ ਜਾਂਦੇ ਆ। ਸਾਡੀ ਤਾਂ ਮਤ
ਤੁਸੀਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਫੈਸਲਾ ਹੈ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇਸ ਦੇ ਨਾਲ ਕੀ ਫਾਇਦਾ ਹੋਏਗਾ ਜਥੇਦਾਰ ਬਦਲਣ ਨਾਲ?
ਇਹ ਤਾਂ ਫਾਇਦਾ ਤਾਂ ਹੋਊਗਾ ਹੀ ਕਿ ਉਹਨਾਂ ਨੇ ਇਹ ਸਾਰਾ ਕੁਝ ਉਹਨਾਂ ਨੂੰ ਹਾਜ਼ਰ ਕਰਾਇਆ, ਉਹਨਾਂ ਨੂੰ ਪ੍ਰਸ਼ਨ ਪੁੱਛੇ ਹੈ, ਸਵਾਲ ਪੁੱਛੇ ਹੈ, ਉਹਨਾਂ ਦੇ ਜਵਾਬ ਦਿੱਤੇ ਹੈ। ਸਰਦਾਰ ਸੁਖਬੀਰ ਸਿੰਘ ਨੇ ਹਾਂ ਪੱਖੀ ਹੋ ਕੇ ਉਹ ਤਾਂ ਸਾਰਾ ਕੁਝ, ਤਾਂ ਫਿਰ ਦੁੱਖ ਤਾਂ ਹੋਊਗਾ।
ਤੇ ਫਿਰ ਅਕਾਲੀ ਦਲ ਕਿਸ ਪਾਸੇ ਚੱਲ ਰਿਹਾ ਜਾਂ ਐਸਜੀਪੀਸੀ ਕਿਸ ਪਾਸੇ ਚੱਲ ਰਿਹਾ ਜਾਂ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਸਭ ਤੋਂ ਉੱਪਰ ਨੇ ਸਿੱਖੀ ਦੇ ਵਿੱਚ, ਜੇ ਉਹਨਾਂ ਨੂੰ ਇੱਕਦਮ ਇੱਕ ਝਟਕੇ 'ਚ ਇੱਕ ਮੀਟਿੰਗ 'ਚ ਬਦਲ ਦਿੱਤਾ ਜਾਵੇ।
ਤਾਂ ਮੈਂ ਤਾਂ ਕਹਿੰਦਾ ਕਿ ਇਹ ਸਾਡੇ ਇਲੈਕਸ਼ਨ ਕਰਾਓ, ਨਵਾਂ ਖੂਨ ਆਏ, ਉਹ ਠੀਕ ਫੈਸਲੇ ਲਵੇ। ਇਹ ਤਾਂ ਸੈਂਟਰ ਸਾਡੀ ਪਾਰਲੀਮੈਂਟ ਨੂੰ ਖਤਮ ਕਰਤਾ ਹੈ ਉਸਨੇ, ਤੇ ਜੇ ਹਿੰਦੂਆਂ ਦੀ ਪਾਰਲੀਮੈਂਟ ਨੂੰ ਖਤਮ ਕੀਤਾ ਜਾਵੇ ਤਾਂ ਹਿੰਦੂ ਕਿਵੇਂ ਮਹਿਸੂਸ ਕਰੂਗਾ? ਸਾਡਾ ਹਿਰਦਾ ਕੱਢ ਕੇ ਦੇਖ ਲਓ ਤੇ ਮੋਦੀ ਦਾ ਹਿਰਦਾ ਕੱਢ ਕੇ ਦੇਖ ਲਓ, ਹਿਰਦੇ ਤਾਂ ਇੱਕੋ ਹੀ ਹੈ, ਪਰ ਇੰਨੀ ਨਫ਼ਰਤ ਸਿੱਖਾਂ ਦੇ ਖਿਲਾਫ ਕਿਉਂ ਹੈ ਕਿ ਉਹਨਾਂ ਦੀ ਪਾਰਲੀਮੈਂਟ ਹੀ ਤੋੜਤੀ?
ਨਹੀਂ, ਉਹ ਤਾਂ ਕਹਿੰਦੇ ਕਿ ਅਸੀਂ ਤਾਂ ਬੀਜੇਪੀ ਤਾਂ ਕਹਿੰਦੀ ਕਿ ਅਸੀਂ ਧਰਮ 'ਚ ਤਾਂ ਪੈਂਦੇ ਨਹੀਂ, ਅਸੀਂ ਦਖਲ ਹੀ ਨਹੀਂ ਦਿੰਦੇ। ਇਹ ਤਾਂ ਇਸ ਦੇ ਲਈ ਬਕਾਇਦਾ ਤੌਰ ਤੇ ਕਮਿਸ਼ਨ ਬਣਾਇਆ ਹੋਇਆ, ਉਹਨੇ ਤੈਅ ਕਰਨਾ, ਵੋਟਾਂ ਬਣ ਰਹੀਆਂ ਨੇ।
ਠੀਕ ਹੈ ਜੀ, ਬੀਜੇਪੀ ਤਾਂ ਕਹਿੰਦੀ ਹੈ, ਪਰ ਉਹ ਧਾਰਮਿਕ ਪਾਰਟੀ ਤਾਂ ਹੈਗੀ ਹੈ ਨਾ, ਇਹ ਤਾਂ ਮੰਨਦੇ ਹੋ। ਆਰਐਸਐਸ ਤਾਂ ਧਾਰਮਿਕ ਪਾਰਟੀ ਹੈਗੀ ਹੈ। ਉਹ ਕਹਿੰਦੀ ਹੈ ਕਿ ਹੁਣ ਇੰਡੀਆ ਨੂੰ ਭਾਰਤ ਬਣਾ ਦੇਣਾ ਅਸੀਂ। ਭਾਰਤ ਕੌਣ ਸੀਗਾ, ਮੈਨੂੰ ਤਾਂ ਅੱਜ ਤੱਕ ਸਮਝ ਨਹੀਂ ਆਉਂਦੀ ਹੈਗੀ।
ਤੁਸੀਂ ਐਸਜੀਪੀਸੀ ਦੇ ਇਲੈਕਸ਼ਨ ਹੁੰਦੇ ਆ, ਤੁਹਾਡੀ ਪਾਰਟੀ ਪੂਰੀ ਤਰ੍ਹਾਂ ਨਾਲ ਤਿਆਰ ਹੈ?
ਹਾਂ, ਸਾਡੀ ਪਾਰਟੀ ਪੂਰੀ ਤਰ੍ਹਾਂ, ਅਸੀਂ ਵੋਟਾਂ ਵੋਟਾਂ ਪੂਰੀਆਂ ਬਣਾਈਆਂ, ਸਾਡੇ ਕੈਂਡੀਡੇਟਸ ਤਿਆਰ ਨੇ ਸਾਰੇ, ਪਰ ਇਹ ਵੀ
ਔਰ ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਉਹਨਾਂ ਨਾਲ ਨਹੀਂ ਚੱਲੇ ਹੈਗੇ। ਉਹਨਾਂ ਨੇ ਸਾਡੀ ਮੁਖਾਲਫਤ ਕੀਤੀ ਹੈ ਪਿਛਲੇ ਇਲੈਕਸ਼ਨਾਂ ਦੇ ਵਿੱਚ ਤੇ ਅਸੀਂ ਉਹਨਾਂ ਦੀ ਇਮਦਾਦ ਕੀਤੀ ਹੈ, ਪਰ ਉਸ ਦੇ ਬਾਵਜੂਦ ਉਹ ਸਾਡੀ ਪਾਰਟੀ ਦੇ ਨਾਲ ਸਹਿਮਤ ਨਹੀਂ, ਖਾਲਿਸਤਾਨ ਦੇ ਨਾਲ ਸਹਿਮਤ ਨਹੀਂ।
ਹਾਂ,
ਉਹਨਾਂ ਦੇ ਪਿਤਾ ਜੀ ਨੇ ਦੋ ਦਿਨ ਪਹਿਲਾਂ ਕਿਹਾ ਕਿ ਅਸੀਂ ਖਾਲਿਸਤਾਨ ਦੇ ਹੱਕ ਦੇ ਵਿੱਚ ਨਹੀਂ ਹੈ। ਜੇ ਖਾਲਿਸਤਾਨ ਦੇ ਹੱਕ ਦੇ ਵਿੱਚ ਨਹੀਂ ਹੈ ਤਾਂ ਫਿਰ ਸਾਡੀ ਉਹਨਾਂ ਨਾਲ ਕੀ ਬਣ ਸਕਦੀ, ਅਸੀਂ ਉਹਨਾਂ ਤੋਂ ਕੀ ਲੈਣਾ?
ਅੰਮ੍ਰਿਤਪਾਲ ਹੋਰਾਂ ਨਾਲ ਬਿਲਕੁਲ ਨਹੀਂ ਚੱਲੇਗੀ ਤੁਹਾਡੀ ਪਾਰਟੀ।
ਜੇ ਉਹ ਖਾਲਿਸਤਾਨ ਦੀ ਗੱਲ ਕਰਨਗੇ ਫੇਰ ਹੀ ਚੱਲੂਗੀ ਨਾ। ਜੇ ਖਾਲਿਸਤਾਨ ਹੀ ਨਹੀਂ ਕਹਿਣਾ, ਉਹਨੂੰ ਰਿਜੈਕਟ ਕਰ ਦੇਣਾ, ਫਿਰ ਅਸੀਂ ਕੀ ਕਰਾਂਗੇ ਉਹਨਾਂ ਨਾਲ?
ਲੇਕਿਨ ਅੰਮ੍ਰਿਤਪਾਲ ਸਿੰਘ ਹੋਰੀ ਪੂਰੇ ਸਿੱਖੀ ਸਰੂਪ ਚ ਨੇ, ਤੁਸੀਂ ਕਦੀ ਉਹਨਾਂ ਦੇ ਹੱਕ 'ਚ ਆਵਾਜ਼ ਚੁੱਕੀ ਨਹੀਂ। ਸ਼ੁਰੂ 'ਚ ਉਹ ਤੁਹਾਡੇ ਹੱਕ 'ਚ ਬੋਲੇ ਸੀਗੇ, ਪਰ ਤੁਸੀਂ ਕਦੀ ਉਹਨਾਂ ਵੱਲੋਂ ਚੁੱਕੀ ਨਹੀਂ ਆਵਾਜ਼।
ਨਹੀਂ, ਫਿਰ ਜਦੋਂ ਮੈਂ ਦੇਖਿਆ ਹੀ ਨਹੀਂ ਕਿਸੇ ਨੂੰ, ਮੈਂ ਐਵੇਂ ਥੋੜ੍ਹੀ ਬੋਲ ਪੈਂਦਾ ਜੀ।
ਹਾਂ,
ਅਜਮਾਉਣਾ ਪੈਂਦਾ, ਦੇਖਣਾ ਪੈਂਦਾ, ਚੱਲਣਾ ਪੈਂਦਾ, ਫਿਰ ਜਾ ਕੇ ਕੋਈ ਗੱਲ ਕਰੀਦੀ, ਐਵੇਂ ਥੋੜ੍ਹੀ ਇਹ ਗੱਲ ਕਰ ਦਈਦੀ ਆ।
ਅੰਮ੍ਰਿਤਪਾਲ ਸਿੰਘ ਦੇ ਪਿੱਛੇ ਕੌਣ ਹੈ?
ਮੈਨੂੰ ਨਹੀਂ ਪਤਾ, ਉਹ ਤਾਂ ਉਹਨਾਂ ਦੇ ਪਾਪਾ ਜੀ ਨੂੰ ਪੁੱਛ ਲਓ।
ਪਤਾ ਤੁਹਾਡੀ ਸਮਾਈਲ ਤੇ ਦੱਸ ਰਹੀ ਹੈ ਸਾਰੀ, ਤੁਸੀਂ ਬੋਲਣਾ ਨਹੀਂ ਚਾਹਦੇ।
ਨਾ ਨਹੀਂ, ਮੈਨੂੰ ਨਹੀਂ ਪਤਾ ਕੌਣ ਚਲਾ ਰਿਹਾ ਨਾ। ਜਿੰਨਾ ਚਿਰ ਪੱਕਾ ਪਤਾ ਨਾ ਹੋਊਗਾ, ਮੈਂ ਕਿਵੇਂ ਤੁਹਾਨੂੰ ਇਹ ਇੱਕ ਚੰਗੇ ਜਿਹੜੀ ਤੁਹਾਡੀ ਆਹ ਹੈਗੀ ਹੈ ਸਾਈਟ, ਉਹਦੇ ਅੱਗੇ ਕਿਵੇਂ ਮੈਂ ਕਮਿਟ ਕਰਦਾ?
ਅੰਮ੍ਰਿਤਪਾਲ ਸਿੰਘ ਪੰਜਾਬ ਲਈ, ਸਿੱਖਾਂ ਲਈ ਕਰਨਾ ਚਾਹੁੰਦੇ ਕੁਝ?
ਮੈਨੂੰ ਨਹੀਂ ਪਤਾ ਹੈਗਾ।
ਮੈਨੂੰ ਨਹੀਂ ਪਤਾ, ਮੈਂ ਉਹਨਾਂ ਨਾਲ ਇੱਕ ਅੱਧੀ ਵਾਰੀ ਮਿਲਿਆ ਹੈਗਾ, ਮੈਂ ਉਹਨਾਂ ਨਾਲ ਲੰਬੀ ਗੱਲਬਾਤ ਨਹੀਂ ਕੀਤੀ। ਉਹਨਾਂ ਦੀ ਦਸਤਾਰਬੰਦੀ 'ਤੇ ਜ਼ਰੂਰ ਮੈਂ ਗਿਆ ਸੀਗਾ, ਤੇ ਵੈਸੇ ਉਹਨਾਂ ਨੇ ਮੇਰੇ ਨਾਲ ਕਦੇ ਕੋਈ ਗੁਫ਼ਤਗੂ ਨਹੀਂ ਕੀਤੀ ਹੈਗੀ।
ਪਰ ਤੁਹਾਡੀ ਪਾਰਟੀ ਤੇ ਉਹਨਾਂ ਦੀ ਪਾਰਟੀ ਦੇ ਰਾਹ ਵੱਖਰੇ ਆ, ਤੁਸੀਂ ਕਹਿ ਰਹੇ ਹੋ ਜਿਸ ਤਰੀਕੇ ਨਾਲ ਜੋ ਉਹਨਾਂ ਦੇ ਏਜੰਡੇ ਜੋ ਤੁਹਾਡੇ।
ਨਾ ਜੇ ਖਾਲਿਸਤਾਨ ਨਹੀਂ ਮੰਗਣਾ ਤਾਂ ਫਿਰ ਵੱਖਰਾ ਹੀ ਹੋਊਗਾ ਨਾ।
ਠੀਕ ਹੈ,
ਹਾਂ,
ਚਲੋ ਬਹੁਤ ਬਹੁਤ ਧੰਨਵਾਦ।
ਫਿਰ ਤਾਂ ਉਹ ਜੈ ਹਿੰਦ ਹੀ ਕਹਿਣਗੇ, ਜੈ ਸ਼੍ਰੀ ਰਾਮ ਕਹਿ ਦੇਣਗੇ, ਅਸੀਂ ਫਤਿਹ ਬੁਲਾਉਣ ਵਾਲੇ ਬੰਦੇ ਹਾਂ।
ਅੰਮ੍ਰਿਤਪਾਲ ਹੋਰੀ ਕਹਿ ਦੇਣਗੇ ਜੈ ਸ਼੍ਰੀ ਰਾਮ ਔਰ ਜੈ ਹਿੰਦ।
ਹਾਂ, ਫਿਰ ਜੇ ਖਾਲਿਸਤਾਨ ਨਹੀਂ ਮੰਗਣਾ ਫਿਰ ਤਾਂ ਫਿਰ ਹਿੰਦੂਤਵ ਦੇ ਥੱਲੇ ਹੀ ਲੱਗ ਗਏ ਨਾ, ਫਿਰ ਤਾਂ ਜੈ ਸ਼੍ਰੀ ਰਾਮ ਹੀ ਕਹਿਣਾ ਪਊਗਾ। ਦੱਸੋ ਇਹਦੇ 'ਚ।
ਚਲੋ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਮਿਹਰਬਾਨੀ ਜੀ, thank you.
ਤਾਂ ਸਰਦਾਰ simranjit singh mann ਹੋਰਾਂ ਨਾਲ ਕਈ ਮਸਲਿਆਂ ਤੇ ਖੁੱਲ੍ਹ ਕੇ ਗੱਲਬਾਤ ਹੋਈ ਔਰ ਹਮੇਸ਼ਾ ਬੇਬਾਕੀ ਦੇ ਲਈ ਜਾਣੇ ਜਾਂਦੇ ਹੈ, ਤਮਾਮ ਸਵਾਲਾਂ ਤੇ ਗੱਲਬਾਤ ਖੁੱਲ੍ਹ ਕੇ ਦਿੱਤੇ। ਆਪਣੇ ਸਹਿਯੋਗੀ ਰਜਿੰਦਰ ਦੇ ਨਾਲ ਪੰਕਜ ਪਾਈ, news eighteen, Chandigarh.